ਫਿਰ ਦੀਦੀ, ਜੇ ਤੁਸੀਂ ਕਹਿੰਦੇ ਜੇ ਨਾ, ਸਿਰਫ ਤੁਹਾਡੇ ਮੂੰਹ ਨੂੰ, ਜੋ ਤੁਹਾਨੂੰ ਸਹੀ ਲੱਗੂਗਾ ਨਾ ਮੇਰੇ ਨਾਲ ਉਹ ਕਰ ਦਿਓ। ਤੇ ਮੇਰੀ ਖੁਸ਼ੀਆਂ ਦਾ ਕੀ ਆ? ਜੇ ਮੇਰੀ ਖੁਸ਼ੀਆਂ ਦਾ ਗਲਾ ਘੁੱਟਿਆ ਜਾਂਦਾ ਨਾ ਸਿਰਫ ਭਾਜੀ ਦੀ ਇੱਜ਼ਤ ਵਾਸਤੇ, ਤੇ ਮੈਂ ਘੁੱਟਣ ਨੂੰ ਤਿਆਰ ਆ। ਬਾਕੀ ਤੁਸੀਂ ਆਪ ਸਮਝਦਾਰ ਜੇ, ਜਿਵੇਂ ਤੁਹਾਨੂੰ ਸਹੀ ਲੱਗੂਗਾ ਕਰ ਲਿਓ, ਮੈਨੂੰ ਮਨਜ਼ੂਰ ਆ।
ਮੈਂ ਕੀ ਕਰਾਂ ਸਾਹਿਲ? ਮੈਂ ਤੇਰੇ ਵਾਸਤੇ ਕੁਝ ਕਰ ਵੀ ਨਹੀਂ ਸਕਦੀ। ਇਹਨਾਂ ਨੂੰ ਹੁਣ ਕਿਹੜਾ ਸਮਝਾਵੇ? ਇਹਨਾਂ ਨੂੰ ਤੇ ਬਸ ਚੀਜ਼ਾਂ ਦਿਸਦੀਆਂ ਵਾ ਕਿ ਮੈਨੂੰ ਕੜਾ ਪੈ ਜਾਊਗਾ, ਮੈਨੂੰ ਮੁੰਦਰੀ ਪੈ ਜਾਊਗੀ। ਬੱਚੇ ਦੀ ਖੁਸ਼ੀ ਨਹੀਂ ਦਿਸਣ ਡਈ ਵੀ ਉਹ ਖੁਸ਼ ਆ ਕਿ ਨਹੀਂ ਖੁਸ਼।
ਕਿੱਦਾਂ ਸਾਹਿਲ? ਉਹ ਕੀ ਹੋਇਆ ਈ? ਬਹਿ ਜਾ ਇੱਥੇ। ਕੀ ਔਖਾ ਜਿਹਾ ਰਹਿਣਾ ਮੇਰੇ ਨਾਲ? ਕੀ ਗੱਲ ਹੋਈ ਆ?
ਤੁਹਾਨੂੰ ਨਹੀਂ ਪਤਾ ਕੀ ਹੋਇਆ ਵਾ?
ਗੱਲ ਕੀ ਹੋਈ ਸੀ ਇਹ ਦੱਸ।
ਤੁਹਾਨੂੰ ਨਾ ਇੱਕ ਵੱਡੇ ਭਰਾ ਹੋਣ ਦੇ ਨਾਤੇ ਨਾ ਮੇਰਾ ਸਾਥ ਦੇਣਾ ਚਾਹੀਦਾ ਸੀ। ਤੁਸੀਂ ਤਾਂ ਆਪ ਭਾਈ ਦੀਆਂ ਗੱਲਾਂ 'ਚ ਆ ਗਏ ਜੇ।
ਯਾਰ, ਤੇਰੇ ਨਾਲ ਮੈਂ ਕੱਲ ਵੀ ਗੱਲ ਇਹੋ ਕੀਤੀ ਸੀ ਨਾ ਤੇ ਜੋ ਵੀ ਕੀਤਾ ਵਾ ਤੇਰੀ ਭਲਾਈ ਲਈ ਕੀਤਾ ਵਾ। ਇਹ ਤੈਨੂੰ ਗੱਲਾਂ ਤੇਰੇ ਹੁਣ ਨਹੀਂ ਹਲੀ ਦਿਮਾਗ 'ਚ ਪੈਣੀਆਂ।
ਉਹ ਕਿਹੜੇ ਬੰਨੇ 'ਚ ਮੇਰੀ ਭਲਾਈ ਆ? ਤੁਹਾਨੂੰ ਪਤਾ ਨਾ, ਜਦੋਂ ਤੁਹਾਡਾ ਚੱਕਰ ਸੀ, ਮੈਂ ਪੂਰਾ ਸਾਥ ਦਿੱਤਾ ਸੀ ਤੁਹਾਡਾ। ਘਰ ਦੇ ਵਿੱਚ ਇੱਕ ਜਣਾ ਨਹੀਂ ਮੰਨਦਾ ਸੀ ਤੁਹਾਡੇ ਵਿਆਹ ਨੂੰ।
ਓ ਯਾਰ, ਤੈਨੂੰ ਮੈਂ ਕਿੱਦਾਂ ਸਮਝਾਵਾਂ ਤੇ ਮੈਂ ਤੇਰਾ ਸਾਥ ਹੀ ਦੇਣ ਦਿਆਂ ਵਾਂ। ਇਹ ਗੱਲ ਤੈਨੂੰ ਹੁਣ ਨਹੀਂ ਪਤਾ ਚੱਲਣ ਦੀ, ਪਰ ਤੇਰੇ ਗਾਂਹ ਜਾ ਕੇ ਪੱਲੇ ਪੈਣੀ ਤੇਰੇ।
ਪਤਾ ਮੈਨੂੰ ਕਿੰਨਾ ਕੁ ਸਾਥ ਦੇਣ ਦੇ ਤੁਸੀਂ ਮੇਰਾ। ਜੇ ਭਾਜੀ ਮੈਂ ਉਹਨੂੰ ਪਿਆਰ ਕਰਦਾ ਹੁੰਦਾ ਨਾ, ਤੇ ਤੁਸੀਂ ਮੇਰਾ ਸਾਥ ਦਿੰਦੇ, ਮੈਂ ਮੰਨਣਾ ਸੀ ਕਿ ਮੇਰਾ ਸਾਥ ਦੇਣ ਦੇ ਜੇ। ਉਹ ਜਿਹਨੂੰ ਮੈਂ ਪਸੰਦ ਨਹੀਂ ਕਰਦਾ, ਉਹ ਮੈਨੂੰ ਇੱਕ ਅੱਖ ਨਹੀਂ ਭਾਉਂਦੀ, ਉਹਦੇ ਨਾਲ ਤੁਸੀਂ ਮੇਰਾ ਵਿਆਹ ਤੈਅ ਕਰਤਾ ਵਾ। ਇਹ 'ਚ ਕਿਹੜਾ ਸਾਥ ਆ ਮੇਰਾ?
ਓਏ ਮੈਂ ਅੰਨਾ ਨਹੀਂ ਆ, ਮੈਨੂੰ ਪਤਾ ਵਾ ਤੂੰ ਨਹੀਂ ਪਸੰਦ ਕਰਦਾ ਉਹਨੂੰ, ਸਾਰੀ ਗੱਲ ਦਾ ਪਤਾ ਮੈਨੂੰ, ਪਰ ਕੋਈ ਵਜ੍ਹਾ ਵਾ। ਕੱਲ ਨੂੰ ਕੁੜੀ ਨੇ ਸਿਆਪਾ ਪਾਤਾ ਨਾ ਤੈਨੂੰ ਕੋਈ ਨਾ ਕੋਈ, ਤੇ ਜੇਲ੍ਹ 'ਚ ਬਹਿ ਜੀ ਜਾ ਕੇ, ਉੱਥੇ ਰੋਟੀਆਂ ਖਾ ਲਈ ਜਾ ਕੇ ਉੱਥੇ।
ਬਹਿ ਜਾਊਂਗਾ, ਜੇ ਤੁਸੀਂ ਉਦੋਂ ਵੀ ਸਾਥ ਨਹੀਂ ਦੇਣਾ ਨਾ, ਕੋਈ ਗੱਲ ਨਹੀਂ।
ਬਹਿ ਜਾਊਂਗਾ ਇਹ ਜੇਲ੍ਹ 'ਚ, ਤੇਰੇ ਲਈ ਖੇਡ ਹੈ ਨਾ ਇਹ। ਜਿਹੜੇ ਬੈਠੇ ਨਾ ਜੇਲ੍ਹਾਂ 'ਚ, ਉਹਨਾਂ ਨੂੰ ਪੁੱਛ ਜਾ ਘਰੇ, ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਗਿਆ ਵਾ ਤੇ ਘਰਾਂ ਦੇ ਹਾਲ ਪਤਾ ਕੀ ਹੋ ਜਾਂਦੇ ਆ। ਤੈਨੂੰ ਇੱਕ ਚੀਜ਼ ਦਾ ਪਤਾ ਨਹੀਂ ਕੋਈ ਵੀ। ਨਿਆਣੇ ਵਾਲੀਆਂ ਗੱਲਾਂ ਨਾ ਕਰਨ ਮੇਰੇ ਨਾਲ, ਸਿੱਧੀ ਜੀ ਗੱਲ ਆ। ਮੈਨੂੰ ਪਤਾ ਮੈਂ ਤੇਰੇ ਲਈ ਸਹੀ ਕੀ ਕਰਨ ਦਿਆ ਤੇ ਗਲਤ ਕੀ ਕਰਨ ਦਿਆ ਵਾਂ। ਤੈਨੂੰ ਗੁੱਸਾ ਨਾ ਮੇਰੇ ਤੇ, ਕੱਢ ਲੈ ਗੁੱਸਾ। ਸਾਹਿਲ, ਇੱਕ ਗੱਲ ਦੱਸ ਯਾਰ, ਤੈਨੂੰ ਮੇਰੇ ਤੇ ਯਕੀਨ ਹੈਗਾ ਕਿ ਨਹੀਂ ਹੈਗਾ?
ਹੈਗਾ ਭਾਜੀ।
ਹੈਗਾ ਨਾ? ਤੈਨੂੰ ਪਤਾ ਨਾ ਤੇਰਾ ਭਰਾ ਤੇਰੇ ਲਈ ਕਦੀ ਮਾੜਾ ਨਹੀਂ ਕਰੂਗਾ। ਚੱਲ ਭਰਾ ਮੇਰਾ ਦੱਸ, ਰੋਟੀ ਖਾਧੀ ਕਿ ਨਹੀਂ?
ਨਹੀਂ ਭਾਜੀ, ਮੇਰਾ ਮਨ ਨਹੀਂ ਹੈਗਾ ਰੋਟੀ ਖਾਣ ਦਾ।
ਉਹ ਕਿਉਂ ਨਹੀਂ ਮਨ ਹੈਗਾ? ਕੀ ਹੋ ਗਿਆ ਤੈਨੂੰ? ਖੁਸ਼ ਹੋ ਯਾਰ, ਤੇਰੇ ਲਈ ਜੋ ਵੀ ਕਰੂੰਗਾ ਚੰਗਾ ਹੀ ਕਰੂੰਗਾ, ਮਾੜਾ ਨਹੀਂ ਕਰਦਾ ਤੇਰੇ ਨਾਲ। ਚੱਲ ਵੀਰ ਮੇਰਾ, ਜਾ ਰੋਟੀ ਖਾ ਜਾ ਕੇ।
ਹਾਂ ਸ਼ਮੀ, ਕੀ ਹੋਇਆ?
ਨਹੀਂ ਨਹੀਂ, ਕੁਛ ਨਹੀਂ ਹੋਇਆ ਮੈਂ ਤਾਂ।
ਹੁਣ ਤਾਂ ਸਾਰਾ ਕੁਝ ਠੀਕ ਹੋ ਗਿਆ, ਹੁਣ ਕਿਉਂ ਰੋਂਦੀ ਆ?
ਰੋਣ ਥੋੜੀ ਡਈ ਆ।
ਹਾਂ।
ਕੰਮ ਕਰਨ ਡਈ ਮੈਂ ਤੇ। ਦੱਸੋ ਤੁਸੀਂ।
ਅੱਛਾ, ਮੇਰੀ ਗੱਲ ਸੁਣ, ਸਾਹਿਲ ਨੂੰ ਨਾ ਰੋਟੀ ਪੁੱਛ ਲੈ ਜਾ ਕੇ।
ਯਾਰ, ਮੇਰੀ ਗੱਲ ਸੁਣੋ। ਮੈਂ ਉਹਨੂੰ ਰੋਟੀ, ਚਾਹ ਸਾਰਾ ਕੁਝ ਪੁੱਛਦੀ ਆ, ਪਰ ਉਹ ਨਾ ਅੱਗੋਂ ਬੋਲਦਾ ਹੀ ਨਹੀਂ ਆ। ਤੇ ਫਿਰ ਦੱਸੋ ਮੈਂ ਕੀ ਕਰਾਂ? ਮੈਂ ਕਿਹੜਾ ਮਾੜਾ ਕੁਛ ਕਹਿ ਤਾ ਉਹਨੂੰ?
ਮਾੜਾ ਤੇ ਤੂੰ ਕੁਛ ਨਹੀਂ ਕਿਹਾ, ਇਹ ਗੱਲ ਦਾ ਤੈਨੂੰ ਵੀ ਪਤਾ ਵਾ ਨਾ ਵੀ ਉਹ ਕਿਹੜੇ ਹਾਲਾਤ 'ਚ ਲੰਘਣ ਦਿਆ ਵਾ। ਇਹ ਤੈਨੂੰ ਪਤਾ ਵਾ, ਮੈਨੂੰ ਪਤਾ ਵਾ, ਉਹ ਕਿ ਪਰ ਉਹ ਮੰਨਦਾ ਨਹੀਂ ਨਾ, ਉਹ ਕਹਿੰਦਾ ਮੈਂ ਨਹੀਂ ਕਰਾਉਣਾ। ਹੁਣ ਉਹ ਜਿਹੜੇ ਹਾਲਾਤ 'ਚ ਲੰਘਣ ਦਿਆ ਵਾ, ਉਹ ਕਈ ਵਾਰੀ ਬੰਦੇ ਨੂੰ ਲੱਗ ਜਾਂਦਾ ਟਾਈਮ।
ਮੇਰੀ ਗੱਲ ਸੁਣੋ।
ਸਮਝ ਜੂ ਹੌਲੀ ਹੌਲੀ, ਤੇਰੀ ਗੱਲ ਵੀ ਸੁਣਦਾ ਵਾਂ।
ਜਦੋਂ ਕੁੜੀ ਨੂੰ ਮਗਰ ਲਾਇਆ ਸੀ, ਉਦੋਂ ਇਹਨੂੰ ਹਾਲਾਤਾਂ ਦਾ ਨਹੀਂ ਸੀ ਪਤਾ? ਹੁਣ ਕੋਈ ਨਵੇਂ ਹਾਲਾਤ ਹੋ ਗਏ ਨੇ?
ਤੂੰ ਗੱਲ ਨੂੰ ਦੁਬਾਰਾ ਦੁਬਾਰਾ ਘੁਮਾ ਕੇ ਉੱਥੇ ਨਾ ਲਈ ਆ ਫਿਰ। ਮਗਰ ਭਾਵੇਂ ਉਹਨੇ ਲਾਇਆ ਤੇ ਭਾਵੇਂ ਉਹਨੇ ਲਾਇਆ ਵਾ, ਪਰ ਆਫਟਰ ਆਲ ਹੁਣ ਵਿਆਹ ਤਾਂ ਹੋਣ ਦਿਆ ਨਾ ਉਹਨਾਂ ਦਾ।
ਚਲੋ ਯਾਰ, ਮੇਰੇ ਕੋਲ ਤੇ ਰੋਟੀ ਖਾਂਦਾ ਨਹੀਂ, ਮੈਂ ਐਵੇਂ ਤੁਹਾਡੇ ਨਾਲ ਬਹਿਸਬਾਜ਼ੀ ਨਹੀਂ ਕਰਨੀ। ਤੁਸੀਂ ਪੁੱਛ ਲਿਆ ਕਰੋ, ਜਦੋਂ ਮੈਂ ਰੋਟੀ ਪਾਣੀ ਬਣਾਉਣੀ ਆ ਤਾਂ ਤੁਸੀਂ ਖਵਾ ਦਿਆ ਕਰੋ ਪਿਆਰ ਨਾਲ, ਜਾਂ ਮੰਮੀ ਜੀ ਪੁੱਛ ਲੈਣ ਫਿਰ।
ਤੂੰ ਫਿਰ ਨਹੀਂ ਪੁੱਛਣਾ ਦਾ ਮਤਲਬ? ਇੱਕ ਵਾਰੀ ਗੁੱਸੇ ਹੋ ਜਾਊ, ਦੋ ਵਾਰੀ ਗੁੱਸੇ ਹੋ ਜਾਊਗਾ, ਪਰ ਇੱਕ ਵਾਰੀ ਜਾ ਕੇ ਕਰੂਗਾ ਗੱਲ।
ਚਲੋ ਮੈਂ ਪੁੱਛ ਲੈਣੀ, ਕੋਈ ਗੱਲ ਨਹੀਂ।
ਪੁੱਛ ਲੈਣੀ ਆ, ਪੁੱਛ ਲੈਣੀ ਦਾ ਕੀ ਮਤਲਬ ਹੋਇਆ? ਤੇਰਾ ਕੋਈ ਰਿਸ਼ਤਾ ਨਹੀਂ ਉਹਦੇ ਨਾਲ? ਵੇਖ, ਮੇਰੀ ਗੱਲ ਸੁਣ ਸ਼ਮੀ, ਪਹਿਲਾਂ ਤੁਹਾਡਾ ਦੋਵਾਂ ਦਾ ਕਿੱਡਾ ਸੋਹਣਾ ਰਿਸ਼ਤਾ ਸੀ, ਕਿੱਡਾ ਦਿਓਰ ਭਰਜਾਈ ਨਹੀਂ ਸੀ ਲੱਗਦੇ ਤੁਸੀਂ, ਭੈਣ ਭਰਾ ਹੀ ਲੱਗਦੇ ਸੀ ਤੁਸੀਂ। ਮੈਨੂੰ ਇੱਕ ਗੱਲ ਤੂੰ ਦੱਸ, ਜਦੋਂ ਦੀ ਆਹ ਗੱਲ ਹੋਈ ਆ, ਤੂੰ ਇੱਕ ਵਾਰੀ ਵੀ ਸਾਹਿਲ ਦਾ ਸਾਥ ਨਹੀਂ ਦਿੱਤਾ। ਤੂੰ ਬਸ ਨਾ ਸਿਮਰਤ ਵਾਲੀ ਸਾਈਡ ਦੀ ਗੱਲ ਕਰੀ ਜਾਨੀ ਆ।
ਰਣਜੀਤ, ਮੈਂ ਕੋਈ ਉਹਦੀ ਦੋਖੀ ਨਹੀਂ ਹੈਗੀ, ਬਸ ਉਹ ਮੈਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਨ ਡਿਆ। ਬਾਕੀ ਵੇਖੋ, ਮੇਰਾ ਭਰਾ ਵਾ, ਮੇਰਾ ਦਿਓਰ ਆ, ਪਰ ਉਧਰ ਵੀ ਮੇਰੀ ਭੈਣ ਆ, ਮੈਨੂੰ ਦੋਵੇਂ ਇੱਕੋ ਜਿਹੇ ਆ।
ਦੋਵੇਂ ਇੱਕੋ ਜਿਹੇ ਨਾ, ਤਾਂ ਫਿਰ ਮੇਰੀ ਗੱਲ ਸੁਣ, ਫਿਰ ਇਦਾਂ ਕਰ, ਤੂੰ ਜਾ ਕੇ ਰੋਟੀ ਪੁੱਛ, ਰੋਟੀ ਪੁੱਛ ਲੈ ਕਿ ਤੇਰਾ ਤਾਂ ਦਿਓਰ ਆ।
ਠੀਕ ਹੈ।
ਤੇਰੇ ਭਰਾਵਾਂ ਵਰਗਾ ਵਾ, ਤੂੰ ਕਹਿੰਦੀ ਮੈਂ ਜਾਣਾ ਹੀ ਨਹੀਂ ਆ।
ਕੋਈ ਗੱਲ ਨਹੀਂ।
ਚੱਲ ਜਾ ਕੇ ਉਹਨੂੰ ਰੋਟੀ ਪੁੱਛ। ਨਾਲੇ ਮੈਨੂੰ ਇੱਕ ਗੱਲ ਦੱਸ, ਤੂੰ ਉਦੋਂ ਬਿਨਾਂ ਕੋਈ ਜਾਣੇ ਪਛਾਣਿਆ ਸਾਹਿਲ ਦੇ ਚਪੇੜਾਂ ਮਾਰਤੀਆਂ। ਤੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ, ਉਹਨੇ ਇੱਕ ਦੀ ਜਗ੍ਹਾ ਦੋ ਮਾਰਨੀਆਂ ਤੇਰੇ ਪਲਟ ਕੇ। ਪਰ ਉਹਨੂੰ ਪਤਾ ਵਾ ਕਿ ਤੂੰ ਉਹਦੀ ਭਰਜਾਈ ਆ ਤੇ ਕੀ ਰਿਸ਼ਤਾ ਉਹਦਾ ਤੇਰੇ ਨਾਲ। ਇਹ ਗੱਲ ਮੈਨੂੰ ਮਾਤਾ ਤੋਂ ਪਤਾ ਲੱਗੀ ਆ।
ਚਲੋ, ਮੈਂ ਮਾਫੀ ਚਾਹੁੰਦੀ ਆ। ਗੁੱਸੇ 'ਚ ਮੇਰੇ ਕੋ ਵੀ ਜੋ ਹੋਇਆ ਮੈਂ ਕਰਤਾ। ਤੁਹਾਨੂੰ ਪਤਾ ਗੁੱਸੇ 'ਚ ਇਨਸਾਨ ਨੂੰ ਨਹੀਂ ਸਮਝ ਲੱਗਦੀ ਵੀ ਉਹ ਕੀ ਕਰਨ ਡਿਆ ਤੇ ਕੀ ਨਹੀਂ। ਮੇਰੀ ਵੀ ਇੱਧਰ ਭੈਣ ਦਾ ਮਸਲਾ ਸੀ।
ਤੇ ਹੁਣ ਤੇ ਸਾਰਾ ਕੁਝ ਹੋਣ ਦਿਆ ਨਾ, ਕਿ ਹਾਲੇ ਵੀ ਤੇਰੇ ਮਨ 'ਚ ਗੁੱਸਾ ਹੈਗਾ ਵਾ?
ਨਹੀਂ ਨਹੀਂ, ਹੁਣ ਮੇਰੇ ਮਨ 'ਚ ਕੋਈ ਗੁੱਸਾ ਨਹੀਂ ਆ, ਕਿਉਂਕਿ ਮੈਨੂੰ ਰਾਜੂ ਭਾਜੀ ਨੇ ਹਾਂ ਕਰਤੀ ਆ।
ਹੁਣ ਨਹੀਂ ਨਾ ਹੈਗਾ?
ਆਪੇ ਹੁਣ ਉਹਨਾਂ ਨੇ ਸਾਰਾ ਕੁਝ ਸਾਂਭ ਲੈਣਾ ਵਾ। ਹੁਣ ਮੈਨੂੰ ਸਗੋਂ ਖੁਸ਼ੀ ਹੋ ਗਈ ਆ ਕਿ ਕੁਝ ਨਾ ਕੁਝ ਆਪੇ ਹੋਊਗਾ। ਹੁਣ ਇਹਨਾਂ ਦਾ ਰਿਸ਼ਤਾ ਹੋ ਕੇ ਰਹਿਣਾ, ਵੇਖ ਲਿਓ ਤੁਸੀਂ, ਜੋ ਮਰਜ਼ੀ ਹੋ ਜੇ। ਹਾਂ।
ਹਾਂ, ਫਿਰ ਐਸੇ ਇਦਾਂ ਖੁਸ਼ ਰਹਿ ਕੇ ਨਾ ਉਹਨੂੰ ਰੋਟੀ ਪੁੱਛ।
ਠੀਕ ਹੈ।
ਤੇ ਘਰ ਜਿਹੜਾ ਮਾਹੌਲ ਵਧੀਆ ਬਣਿਆ ਰਵੇ। ਸਹੀ ਹੈ ਨਾ?
ਚੰਗਾ।
ਠੀਕ ਹੈ ਨਾ?
ਰਾਣੇ, ਕੀ ਗੱਲਾਂ ਹੁੰਦੀਆਂ ਵਾ?
ਸਤਿ ਸ਼੍ਰੀ ਅਕਾਲ ਭਾਜੀ।
ਗੱਲਾਂ ਭਾਜੀ ਕੁਛ ਨਹੀਂ।
ਕੀ ਸਲਾਹਾਂ ਕਰੀਆਂ ਆਂਦੇ ਜੇ?
ਸਲਾਮਾਂ ਕੁਛ ਨਹੀਂ, ਬਸ ਇਹ ਵੇਖਦੇ ਆ ਭਾਈ ਨੂੰ ਕਿਹੜੇ ਬ੍ਰਾਂਡ ਦੀ।
ਬ੍ਰਾਂਡ ਬਰੂੰਡ ਕੇ ਇਧਰੋਂ ਵੀ ਕੁਝ ਪਾਣਾ ਵਾ? ਉਧਰੋਂ ਤੇ ਪੈਣਾ ਹੀ ਪੈਣਾ ਭਾਈਏ ਨੂੰ।
ਭਾਜੀ,
ਇਧਰੋਂ ਵੀ ਕੋਈ ਤਿਆਰੀ ਤੁਰੀ ਕਰਦੇ ਕਿ ਨਹੀਂ ਕਰਦੇ, ਦੱਸ ਮੈਨੂੰ।
ਤੁਸੀਂ ਸਾਡਾ ਇੰਨਾ ਸੋਚਿਆ, ਲੈ ਦੱਸ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰਾਂਗੇ। ਮੈਂ ਤੁਹਾਡਾ ਭਾਈਆਂ ਵਾਂ, ਕਿਹੜੀ ਗੱਲ ਆ।
ਚੱਲ ਠੀਕ ਹੈ। ਕੁੜੀਏ, ਬਣਾਇਆ ਕੀ ਅੱਜ?
ਭਾਜੀ, ਦਾਲ ਬਣਾਈ ਆ।
ਦਾਲ ਬਣਾਈ ਆ?
ਹਾਂਜੀ।
ਮੇਰਾ ਦਾਲ ਖਾਣ ਨੂੰ ਜੀ ਨਹੀਂ ਕਰਨ ਦਿਆ। ਤੂੰ ਨਾ ਕਰੇਲੇ ਬਣਾ ਲਾ ਤੇ ਨਾਲ ਨਾਲ ਪਕੌੜੀ ਵਾਲਾ ਦਹੀਂ ਬਣਾ ਲਾ।
ਚਲੋ ਕੋਈ ਗੱਲ ਨਹੀਂ, ਮੈਂ ਬਣਾ ਦਿੰਨੀ ਆ।
ਹਨਾ?
ਤੁਹਾਨੂੰ ਪਤਾ ਕਰੇਲਿਆਂ ਨੂੰ ਕਿੰਨਾ ਟਾਈਮ ਲੱਗਦਾ ਵਾ? ਕਰੇਲੇ ਬਣਾ ਲਾ, ਘਰ ਘੁਰ ਜਾਣ ਦਾ ਇਰਾਦਾ ਹੈਗਾ ਕਿ ਨਹੀਂ ਹੈਗਾ?
ਤੇ ਫਿਰ ਕੀ ਆ, ਟਾਈਮ ਲੱਗਦਾ ਵਾ? ਕਰੇਲੇ ਖਾ ਕੇ ਜਾਣੇ, ਭਾਵੇਂ 2 ਦਿਨ ਲੱਗਣ।
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਅੱਗੇ ਤਾਂ ਤੁਸੀਂ ਅੱਧਾ ਘੰਟਾ ਨਹੀਂ ਖਲੋਂਦੇ ਹੁੰਦੇ, ਉਸੇ ਵੇਲੇ ਬਸ ਭਾਜੂ ਭਾਜੂ ਭਾਜੂ, ਮੈਨੂੰ ਵੀ ਨਾਲ ਹੀ ਲੈ। ਹੁਣ ਤੁਸੀਂ ਅੱਜ 3 ਦਿਨ ਹੋ ਗਏ ਹਿੱਲਣ ਹੀ ਨਹੀਂ ਡੇ, ਘਰ ਨਹੀਂ ਜਾਣਾ?
ਤੇ ਯਾਰ ਤੇਰੇ ਢਿੱਡ ਪੀੜ ਹੁੰਦੀ, ਮੈਨੂੰ ਕਰੇਲੇ ਖਾ ਲੈਂਦੇ ਹਾਂ।
ਦੀਦੀ, ਕੋਈ ਗੱਲ ਨਹੀਂ, ਮੈਂ ਕਰੇਲੇ ਬਣਾ ਦਿੰਨੀ ਭਾਜੀ ਵਾਸਤੇ, ਫਿਰ ਕੀ ਹੋ ਗਿਆ?
ਬਣਾ, ਨਹੀਂ ਤੇ ਮੈਂ ਮੰਮੀ ਨੂੰ ਕਹਾਂ ਜਾ ਕੇ।
ਕਰੇਲੇ ਦਾ ਸ਼ਮੀ ਪਤਾ ਕਿੰਨਾ ਟਾਈਮ ਹੁਣ ਲੱਗ ਜਾਂਦਾ ਵਾ, ਆਪਾਂ ਘਰ ਵੀ ਜਾਣਾ ਵਾ।
ਦੀਦੀ, ਝੱਟ ਬਣ ਜਾਣੇ ਆ, ਝੱਟ ਬਣ ਜਾਣੇ, ਕੋਈ ਗੱਲ ਨਹੀਂ, 2 ਮਿੰਟ ਚ ਬਣਾ ਦੇਣੇ।
ਕਰੇਲੇ ਹੀ ਕਹਿਣ ਦਿਆ ਵਾਂ, ਕੋਈ ਮੈਂ ਚਿਕਨ ਬਣਾ ਨੂੰ ਜਾਂ ਬੱਕਰਾ ਬਣਾ ਨੂੰ ਨਹੀਂ ਕਹਿਣ ਦਿਆ। ਐਵੇਂ ਸੜੂ ਸੜੂ ਕਰਦੀ ਰਹਿੰਦੀ 24 ਘੰਟੇ। ਨਾਲੇ ਜਿਹੜਾ ਤੂੰ ਇਹ ਜਾਣ ਜਾਣ ਕਰਦੀ ਆ ਨਾ, ਹੱਲੇ ਨਹੀਂ ਮੈਂ ਜਾਣਾ। ਜੇ 100 ਜਿੰਨਾ ਚਿਰ ਇਹ ਕੁੜੀ ਮੁੰਡੇ ਦਾ ਆਨੰਦ ਕਾਰਜ ਨਾ ਹੋ ਜਾਂਦਾ, ਓਨਾ ਚਿਰ ਮੈਂ ਇੱਥੋਂ ਹਿੱਲਣ ਦਾ ਨਾਂ ਨਹੀਂ ਲੈਣਾ। 100 ਸਲਾਹਾਂ ਕਰਨੀਆਂ ਹੁੰਦੀਆਂ, 100 ਚੀਜ਼ਾਂ ਬਣਾਉਣੀਆਂ ਵਾ।
ਨਾ ਕਾਰਜ ਤੁਸੀਂ ਠੀਕ ਹੈਗੇ ਹੋ ਉਦਾਂ?
ਦੱਸ।
ਓਨਾ ਚਿਰ ਆਪਾਂ ਇੱਥੇ ਬੈਠੇ ਰਵਾਂਗੇ।
ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ। ਇਹ ਕੁੜਕੁੜ ਨਾ ਕਰੀ ਜਾਏਗਾ 24 ਘੰਟੇ। ਮੰਮੀ ਕਿੱਥੇ ਬੈਠੇ ਆ?
ਅੰਦਰ ਹੀ ਨੇ।
ਦੀਦੀ, ਭਾਜੀ ਸਹੀ ਤੇ ਕਹਿਣ ਡੇ ਆ। ਫਿਰ ਕੀ ਆ, ਜੇ ਉਹਨਾਂ ਦੇ ਕਰੇਲਿਆਂ ਨੂੰ ਮਨ ਆ ਤਾਂ ਕਰੇਲੇ ਖਾ ਕੇ ਚੱਲ ਜਾਂਦੇ ਆ। ਨਾਲੇ ਉਹ ਸਹੀ ਤੇ ਕਹਿਣ ਡੇ ਆ ਵੀ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਓਨਾ ਚਿਰ ਆਪਾਂ ਇੱਥੇ ਹੀ ਰਹਿਣਾ ਵਾ। ਤੁਸੀਂ ਰਹੋ, ਆਪਣਾ ਤੇ ਘਰ ਆ ਤੁਹਾਡਾ। ਹੁਣ ਜਿਹੜੀ ਜ਼ਿੰਮੇਵਾਰੀ ਚੁੱਕੀ ਆ, ਉਹਨੂੰ ਪੂਰਾ ਤੇ ਕਰਨ ਦਿਓ ਉਹਨਾਂ ਨੂੰ।
ਸ਼ੰਮੀ, ਤੂੰ ਤੇ ਨਾ ਚੁੱਪ ਹੀ ਰਹਿ ਤੇ ਚੰਗਾ ਵਾ।
ਮੇਰੀ ਗੱਲ ਸੁਣ, ਤੁਸੀਂ ਦੋਵੇਂ ਨਾ ਲੜੀ ਜਾਓ ਹੁਣ। ਕਰੇਲੇ ਹੀ ਆ, ਕਰੇਲੇ ਸਾਲ ਨੂੰ ਬਣਨੇ ਆ, ਹੁਣੇ ਬਣ ਜਾਣੇ ਆ।
ਚੱਲ ਜਾ ਤੂੰ।
ਹੁਣ ਲੜੀ ਨਾ ਜਾਓ, ਆਰਾਮ ਨਾਲ ਗੱਲ ਕਰੋ ਜਿਹੜੀ ਕਰਨੀ ਹੈ।
ਸ਼ਮੀ, ਜੋ ਕੁਛ ਵੀ ਤੂੰ ਕਰਨ ਡਈ ਆ ਨਾ, ਸਹੀ ਨਹੀਂ ਕਰਨ ਡਈ। ਤੂੰ ਇੰਨਾ ਚਿਰ ਹੋ ਗਿਆ ਇੱਥੇ ਆਈ ਨੂੰ, ਤੈਨੂੰ ਲੱਗਦਾ ਵਾ ਕਿ ਸਾਹਿਲ ਸਿਮਰਤ ਨਾਲ ਕੋਈ ਪਿਆਰ ਕਰਦਾ ਵਾ ਜਾਂ ਕਿ ਨਹੀਂ?
ਦੀਦੀ, ਮੈਨੂੰ ਸਾਰਾ ਕੁਝ ਪਤਾ ਵਾ। ਤੁਸੀਂ ਤੇ ਕਦੀ ਕਦੀ ਆਉਂਦੇ ਜੇ ਨਾ ਇੱਥੇ, ਤੇ ਸਹੁਰੇ ਰਹਿੰਦੇ ਜੇ ਜ਼ਿਆਦਾ ਆਪਣੇ। ਕਿੰਨਾ ਕੁ ਜਾਣਦੇ ਹੋ ਸਾਹਿਲ ਨੂੰ? ਮੈਂ ਇਸ ਘਰ 'ਚ ਕਿੰਨੇ ਚਿਰ ਦੀ ਆਈ ਆ।
ਸ਼ੰਮੀ।
ਤੇ ਪਿੱਛੇ ਕਾਲਜ ਵੀ ਉਹਨਾਂ ਦੇ ਨਾਲ ਪੜ੍ਹਦੀ ਰਹੀ ਆ ਮੈਂ।
ਤੈਨੂੰ ਸਾਡੇ ਘਰ ਆਈ ਨੂੰ ਹਜੇ 4 ਦਿਨ ਹੋਏ ਆ ਤੇ ਉਹ ਮੇਰਾ ਭਰਾ ਵਾ, ਜਿੰਨਾ ਮੈਂ ਉਹਨੂੰ ਜਾਣਦੀ ਆ ਨਾ, ਓਨਾ ਤੂੰ ਨਹੀਂ ਜਾਣ ਸਕਦੀ।
ਦੀਦੀ, ਜਿੰਨਾ ਮੈਂ ਚੌਂ ਦਿਨਾਂ 'ਚ ਜਾਣ ਗਈ ਆ ਨਾ, ਓਨਾ ਤੁਸੀਂ ਇੰਨੇ ਸਾਲਾਂ 'ਚ ਨਹੀਂ ਜਾਣ ਸਕੇ। ਇਹ ਤੁਹਾਨੂੰ ਮੈਂ ਦੱਸਦਾ।
ਸ਼ੰਮੀ, ਤੂੰ ਨਾ ਬਹੁਤ ਗਲਤ ਕਰਦੀ ਪਈ ਆ, ਕਿਉਂਕਿ ਨਾ ਉਹ ਕੋਈ ਉਹਨੂੰ ਪਿਆਰ ਕਰਦਾ, ਨਾ ਪਸੰਦ ਕਰਦਾ, ਤੂੰ ਐਵੇਂ ਹੀ ਉਹਨੂੰ ਆਪਣੀ ਭੈਣ ਗਲ ਪਾਉਣ ਡਈ ਆ ਉਹਦੇ। ਤੈਨੂੰ ਚੰਗਾ ਲੱਗਦਾ ਇਦਾਂ? ਸ਼ੰਮੀ, ਤੂੰ ਨਾ ਨਜਾਇਜ਼ ਫਾਇਦਾ ਚੁੱਕਣ ਡਈ ਆ ਇਹਨਾਂ ਦਾ। ਤੈਨੂੰ ਪਤਾ ਵਾ ਕਿ ਇਹ ਜਿਹੜਾ ਮੁੱਢ ਆ ਨਾ, ਜੇ ਇਹ ਹਾਂ ਕਰ ਦੂਗਾ, ਬਸ ਫਿਰ ਸਾਰੇ ਮੰਨਣਗੇ। ਆ ਜਿਹੜਾ ਰਾਣਾ ਵਾ, ਪਹਿਲੇ ਇੱਕ ਮਿੰਟ ਨਹੀਂ ਕਿਤੇ ਉਹਨਾਂ ਨਾਲ ਗੱਲ ਕਰਦਾ ਹੁੰਦਾ, ਉਹਨੂੰ ਵੀ ਤੂੰ ਭੜਕਾ ਦਿੱਤਾ ਵਾ, ਉਹਨੂੰ ਵੀ ਆਪਣੇ ਮਗਰ ਲਾ ਲਿਆ।
ਦੀਦੀ, ਜੋ ਕਰਨ ਦੇ ਆ ਨਾ ਭਾਜੀ ਤੇ ਰਾਣਾ, ਸਭ ਸਹੀ ਹੋਣ ਡਿਆ ਹੈ।
ਤੈਨੂੰ ਤੇ ਸਹੀ ਲੱਗਣਾ ਹੀ ਆ, ਸਾਰਾ ਕੁਝ ਤੇਰੇ ਕਹਿਣ ਤੇ ਜੋ ਚੱਲਣ ਡਿਆ ਵਾ।
ਮੌਕਾ ਆਉਣ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ, ਫਿਰ ਤੁਸੀਂ ਕਹਿਣਾ ਵਾ ਕਿ ਸ਼ੰਮੀ ਤੂੰ ਸਿਆਣਪ ਕੀਤੀ ਉਸ ਵੇਲੇ।
ਸ਼ੰਮੀ, ਇਹ ਵੀ ਵੇਖ ਲਈਂ, ਮੇਰਾ ਭਰਾ ਸਹੀ ਨਿਕਲਦਾ ਵਾ ਕਿ ਜਾਂ ਤੇਰੀ ਭੈਣ।
ਬਸ ਕਰੋ ਦੀਦੀ, ਕਿਤੇ ਮੈਂ ਤੁਹਾਡੇ ਭਰਾ ਦੀਆਂ ਕਰਤੂਤਾਂ ਗੁੱਸੇ 'ਚ ਤੁਹਾਨੂੰ ਨਾ ਦੱਸਦਾਂ।
ਬਸ ਕਰ, ਮੈਨੂੰ ਪਤਾ ਵਾ ਮੇਰੇ ਭਰਾ ਦਾ ਜੋ ਵੀ ਹੈਗਾ।
ਹੁਣ ਨਾ ਇਹ ਚਾਰੇ ਜਾਣੇ ਰਸੋਈ 'ਚ ਵੜੇ ਫਿਰਦੇ ਈ ਤੇ ਰਸੋਈ 'ਚ ਹੀ ਲੱਗੇ ਈ, ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦੇ, ਉੱਥੋਂ ਬਾਹਰ ਨਹੀਂ ਨਿਕਲਦੇ। ਰੱਬ ਹੀ ਜਾਣਦਾ ਇਹਨਾਂ ਦੀਆਂ ਲੱਗੀਆਂ।
ਮੰਮੀ, ਕੀ ਕਰੀ ਜਾਂਦੇ ਜੇ?
ਬੈਠੇ ਆ।
ਉਹ ਕਰੇਲੇ ਬਣਾਉਣ ਤੋਂ ਤੁਹਾਡੀ ਕੁੜੀ ਬੜੀ ਕੁੜਕੁੜ ਕਰਨ ਡਈ।
ਐਵੇਂ ਕੁੜਕੁੜ ਕਰੂਗੀ? ਮੈਨੂੰ ਦੱਸਣਾ ਸੀ ਤੂੰ ਜਰਾ, ਫੇਰ ਮੈਂ ਉਹਨੂੰ ਪੁੱਛਦੀ ਕਿਉਂ ਕੁੜਕੁੜ ਕਰਦੀ ਤੂੰ ਜਰਾ।
ਮੈਂ ਕਰੇਲੇ ਖਾਣ ਨੂੰ ਹੀ ਕਹਿ ਤਾ ਉਹਨੂੰ ਤੇ ਪਤਾ ਨਹੀਂ ਕੀ ਹੋ ਗਿਆ।
ਬਣਨਗੇ, ਕਰੇਲੇ ਹੀ ਬਣਨਗੇ ਕਾਕਾ, ਤੂੰ ਯਾਦ ਨਾ ਕਰ, ਕਰੇਲੇ।
ਅੱਛਾ ਮੰਮੀ, ਵਿਆਹ ਦੀਆਂ ਤਿਆਰੀਆਂ ਫਿਰ ਹੋਣ ਡੀਆਂ?
ਹੋਣ ਡਈਆਂ ਭਰਾ, ਵਿਆਹ ਦੀਆਂ ਵੀ ਤਿਆਰੀਆਂ ਹੋਣੀਆਂ ਹੀ ਆ। ਹੁਣ ਤੈਨੂੰ ਥੋੜ੍ਹੀ ਨਾਰਾਜ਼ ਕਰ ਦੇਣਾ, ਤੇਰੇ ਚੱਲਦੇ ਹੀ ਸਾਰਾ ਕੁਝ ਹੋਣ ਡਿਆ ਹੁਣ।
ਆਹ ਤੇ ਗੱਲ ਤੁਸੀਂ ਬੜੀ ਵਧੀਆ ਕੀਤੀ ਜੇ। ਤੇ ਫਿਰ ਨਾ ਆਹ ਲਓ ਮੇਰਾ ਕੜਾ ਤੇ ਆਹ ਉਹਨਾਂ ਨੂੰ ਦੇ ਦਿਓ ਮੇਚੇ ਆ ਕੇ।
ਰਾਜੂ, ਇਹ ਗੱਲ ਮੇਰੀ ਸੁਣ, ਤੂੰ ਆਪੇ ਹੀ ਦੇ, ਜੋ ਕਰਨਾ ਤੂੰ ਕਰਨਾ, ਮੈਂ ਹੁਣ ਕੁਛ ਨਹੀਂ ਕਰਨਾ।
ਮੰਮੀ, ਤੁਸੀਂ ਵੱਡੇ ਜੇ ਤੁਸੀਂ, ਵੱਡੇ ਤੁਸੀਂ
ਆਵਾਜ਼ ਮਾਰ ਉਹਨੂੰ। ਵੱਡੇ ਨਹੀਂ, ਹੁਣ ਮੈਂ ਤੈਨੂੰ ਵੱਡਿਆਂ ਕਰਤਾ, ਅੱਗੇ ਲਾਤਾ ਵਾ। ਜੋ ਕਰੇਗਾ ਤੇਰੇ ਮਗਰ ਮਗਰ ਤੁਰੀ ਆਉਣਾ ਮੈਂ ਹੁਣ। ਬਸ ਆਪਾਂ ਦੋਵੇਂ ਹੀ ਆ, ਤੂੰ ਆਵਾਜ਼ ਮਾਰ ਕੇ ਉਹਨੂੰ ਦੇ ਦੇ।
ਕਿਹਨੂੰ ਦੇ ਦਾਂ ਮੈਂ?
ਸ਼ੰਮੀ ਨੂੰ ਦੇ, ਜਿਹਨੇ ਬਣਵਾਉਣਾ ਵਾ। ਹੋਰ ਕਿਹਨੂੰ ਦੇਣਾ?
ਵੇਖ ਲਓ, ਮੈਂ ਤਾਂ ਕਹਿੰਦਾ ਵਾ ਤੁਸੀਂ ਵੱਡੇ।
ਆਪ ਦੇ, ਉਹਨੂੰ ਪਤਾ ਹੋਊਗਾ ਵੀ ਭਾਈ ਇਹਨੇ ਦਿੱਤਾ ਏ।
ਸ਼ੰਮੀ।
ਹਾਂਜੀ ਭਾਜੀ।
ਆ ਜਾ, ਬਹਿ ਜਾ, ਲੈ ਲੈ ਕੁਰਸੀ। ਸ਼ੰਮੀ, ਮੇਰੀ ਗੱਲ ਸੁਣ।
ਹਾਂਜੀ।
ਆਹ ਤੇਰੀ ਸੱਸ ਨਹੀਂ ਹੈ, ਤੇਰੀ ਮਾਂ ਵਰਗੀ ਆ। ਜੋ ਕੁਝ ਪਿੱਛੇ ਤੁਸੀਂ ਕਰ ਲਿਆ ਨਾ ਆਪਸ ਦੇ ਵਿੱਚ, ਉਹ ਦੁਬਾਰਾ ਨਹੀਂ ਹੋਣਾ ਚਾਹੀਦਾ। ਤੇ ਇਹਨੂੰ ਨਾ ਹੁਣ ਅੱਗੇ ਲਾ ਕੇ ਤੇ ਨਾਲ ਲੈ ਕੇ ਚੱਲਣਾ ਵਾ ਮਾਂ ਆਪਣੀ ਨੂੰ।
ਠੀਕ ਹੈ ਭਾਜੀ। ਮੰਮੀ, ਅਸੀਂ ਦੋਵਾਂ ਨੇ ਇਕੱਠੇ ਰਹਿਣਾ ਵਾ। ਜੋ ਹੋ ਗਿਆ ਵਾ ਉਹਨੂੰ ਭੁੱਲ ਜਾਓ ਤੁਸੀਂ। ਅੱਗੇ ਤੋਂ ਆਪਾਂ ਇਕੱਠੇ ਘਰ ਚਲਾਵਾਂਗੇ ਤੇ ਇੱਕ ਦੂਜੇ ਦਾ ਸਾਥ ਦੇਵਾਂਗੇ।
ਚੱਲ ਨੀ, ਤੂੰ ਚੁੱਪ ਕਰਕੇ ਬਹਿ ਜਾ। ਉਧਰ ਮੇਰੇ ਜਿਹੜਾ ਹੱਥ ਚਲਾਕੀ ਕੀਤੀ ਉਹ ਮੈਂ ਭੁੱਲ ਜਾਵਾਂ? ਐਡਾ ਭੁੱਲਣਾ ਸੌਖਾ ਵਾ? ਇਹ ਭੁੱਲ ਜਾਓ ਮੰਮੀ।
ਮੰਮੀ, ਗੁੱਸੇ 'ਚ ਮੈਨੂੰ ਨਹੀਂ ਪਤਾ ਲੱਗਾ। ਤੁਹਾਨੂੰ ਪਤਾ ਉਧਰ ਮੇਰੀ ਭੈਣ ਵੀ ਰੋਂਦੀ ਪਈ ਸੀ ਤੇ ਗੁੱਸੇ 'ਚ ਫਿਰ ਮੈਨੂੰ ਨਹੀਂ ਪਤਾ ਲੱਗਾ। ਪਲੀਜ਼ ਮੈਨੂੰ ਮਾਫ ਕਰ ਦਿਓ ਤੁਸੀਂ। ਅੱਜ ਤੱਕ ਮੈਂ ਕਦੀ ਉੱਚੀ ਨਹੀਂ ਬੋਲੀ ਤੁਹਾਡੇ ਅੱਗੇ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਕੋਈ ਚੀਜ਼ ਤੁਸੀਂ ਗਲਤ ਵੀ ਕਹਿੰਦੇ ਹੋਵੋ, ਮੈਂ ਤਾਂ ਵੀ ਤੁਹਾਨੂੰ ਕਦੀ ਮੋੜ ਕੇ ਜਵਾਬ ਨਹੀਂ ਦਿੱਤਾ ਕਿ ਨਹੀਂ, ਮੇਰੀ ਸੱਸ ਮਾਂ ਵਾ, ਵੱਡੀ ਆ ਤੇ ਮੈਂ ਇਹਦੀ ਗੱਲ ਮੰਨਣੀ ਮੰਨਣੀ ਆ।
ਜੇ ਉਦਣ ਗੁੱਸੇ 'ਚ ਮੇਰਾ ਉੱਠ ਜਾਂਦਾ ਤੇ ਫਿਰ ਆਖਣਾ ਈ ਸੱਸ ਮੇਰੀ ਹੱਥੀ ਪਈ ਆ, ਸੱਸ ਨੇ ਮੇਰੇ ਜੁੰਡੇ ਪੁੱਟੇ ਆ, ਚਾਰ ਲਾ ਕੇ ਕਹਿਣੀਆਂ ਸੀ ਤੂੰ, ਪਤਾ ਹੀ ਨਾ।
ਮੰਮੀ ਜੀ, ਚਲੋ ਛੱਡੋ ਸਾਰੀਆਂ ਗੱਲਾਂ। ਸ਼ਮੀ, ਤੂੰ ਵੀ ਮੰਮੀ ਕੋਲੋਂ ਮਾਫੀ ਮੰਗ। ਜੋ ਹੋ ਗਿਆ ਉਹਨੂੰ ਸਾਰੇ ਭੁੱਲੋ।
ਨਹੀਂ, ਇਹ ਗੱਲਾਂ ਛੱਡਣ ਵਾਲੀਆਂ ਪ੍ਰਾਹੁਣਿਆ?
ਚਲੋ ਕੋਈ ਨਹੀਂ ਆ ਮੰਮੀ।
ਚਲੋ ਮੰਮੀ, ਸ਼ੁਕਰ ਆ ਕਿ ਤੁਸੀਂ ਵੀ ਚੱਜ ਦੀ ਗੱਲ ਕੀਤੀ। ਜੋ ਵੀ ਤੁਸੀਂ ਕਰਨ ਡਏ ਹੋ ਤੇ ਚਲੋ ਜੋ ਕਰ ਹੋਣਾ ਵਾ ਹੋਣਾ ਹੀ ਆ, ਪਰ ਆਹ ਗੱਲ ਬਹੁਤ ਵਧੀਆ ਕੀਤੀ ਵੀ ਘਰ ਵਿੱਚ ਨਾ ਕਲੇਸ਼ ਨਹੀਂ ਚੰਗਾ ਹੁੰਦਾ। ਆਪਸ 'ਚ ਨਾ ਸੋਹਣੀ ਤਰ੍ਹਾਂ ਰਿਹਾ ਕਰੋ, ਪਿਆਰ ਨਾਲ ਰਿਹਾ ਕਰੋ।
ਚੱਲ ਸ਼ਮੀ, ਮੰਗ ਮਾਫੀ।
ਮੰਮੀ ਜੀ, ਮੈਨੂੰ ਮਾਫ ਕਰ ਦਿਓ ਤਾਂ ਕਿ ਤੁਹਾਨੂੰ ਮੈਂ ਉੱਚੀ ਬੋਲੀ ਆ, ਸਹੀ ਨਹੀਂ ਲੱਗਾ ਮੈਨੂੰ ਵੀ।
ਕਰ ਦੋ ਮੰਮੀ ਮਾਫ, ਕੋਈ ਗੱਲ ਨਹੀਂ, ਧੀ ਆ ਤੁਹਾਡੀ।
ਚੱਲ ਕੋਈ ਗੱਲ ਨਹੀਂ, ਅੱਜ ਤੇ ਮੈਂ ਮਾਫ ਕੀਤਾ, ਅੱਗੋਂ ਤੋਂ ਕੀਤਾ ਨਾ ਫੇਰ ਨਹੀਂ ਮੈਂ ਮਾਫ ਕਰਨਾ, ਫੇਰ ਮੈਂ ਦੂਣਾ ਕੁੱਟਣਾ ਹੀ ਤੈਨੂੰ, ਫੇਰ ਨਾ ਆਖੀ।
ਮੰਮੀ ਜੀ, ਨਹੀਂ ਕਰਦੀ ਕੁਛ ਵੀ। ਮੇਰੀ ਗੱਲ ਸੁਣੋ, ਹੁਣ ਨਾ ਕਰਨਾ ਤੇ ਉਹੀ ਆ ਜੋ ਹੋਣਾ ਵਾ, ਜੋ ਇਹਨਾਂ ਨੇ ਕਰ ਦਿੱਤਾ ਵਾ, ਤੇ ਉਹ ਜੇ ਆਪਾਂ ਖੁਸ਼ੀ-ਖੁਸ਼ੀ ਸਾਰੇ ਜਣੇ ਕਰੀਏ ਤੇ ਜ਼ਿਆਦਾ ਵਧੀਆ ਵਾ।
ਇਹ ਤਾਂ ਪੁੱਤ ਕਰਨਾ ਹੀ ਪੈਣਾ ਹੁਣ।
ਉਹੀ ਨਾ ਮੰਮੀ।
ਹੁਣ ਪ੍ਰਾਹੁਣੇ ਨੂੰ ਮੈਂ ਅੱਗੇ ਲਾਇਆ, ਉਹਨੂੰ ਪਿੱਛੇ ਥੋੜੀ ਕਰਨਾ, ਉਹਦੀ ਜਿੱਦ ਥੋੜੀ ਖਰਾਬ ਕਰਨੀ ਮੈਂ, ਉਹਨੂੰ ਅੱਗੇ ਲਾ ਕੇ ਹੀ ਰੱਖਣਾ ਮੈਂ। ਤੂੰ ਆਨੀ ਹੈ ਨਾ ਉਹਨੂੰ ਅੱਗੇ ਲਾਨੀ ਹੈ, ਅਜੇ ਵੀ ਲਾ ਲਾਇਆ ਹੀ, ਭਾਵੇਂ ਉਹਨੇ ਗਲਤੀਆਂ ਕੀਤੀਆਂ ਮਗਰ ਉਹਨੇ ਫਿਰ ਵੀ ਮੈਨੂੰ ਅੱਗੇ ਲਾਇਆ ਹੀ।
ਚਲੋ ਮੈਂ ਕਿਹਾ ਨੇਪਰੇ ਤੇ ਚੜਾਇਆ ਨਾ ਕੰਮ ਸਾਰਾ, ਇਹ ਤਾਂ ਮੰਨਦੇ ਨਾ।
ਤੂੰ ਇਕੱਲੇ ਨੇ ਨੇਪਰੇ ਚੜਾਤਾ, ਅਸੀਂ ਐਵੇਂ ਸੰਗੇ ਮਾਵਾਂ ਧੀਆਂ ਬੈਠੀਆਂ ਰਹਿ ਗਈਆਂ ਘਰੇ।
ਉਹ ਤੇ ਚਲੋ ਸਾਥ ਤੁਹਾਡਾ ਵੀ ਹੁੰਦਾ ਵਾ।
ਨੇਪਰੇ ਤੁਹਾਡਾ ਉਦੋਂ ਹੋਊਗਾ ਪੂਰਾ ਕਿ ਜਦੋਂ ਮੇਰਾ ਭਰਾ ਵੀ ਬਿਲਕੁਲ ਖੁਸ਼ ਹੋਊਗਾ। ਹਜੇ ਪਤਾ ਮੈਂ ਖੁਸ਼ ਨਹੀਂ ਆ ਦਿਲੋਂ।
ਚੱਲ ਕੋਈ ਨਹੀਂ ਵਿਮਲ, ਜੇ ਇੰਨਾ ਕੰਮ ਰੱਬ ਨੇ ਨੇਪਰੇ ਚੜਾਤਾ ਨਾ, ਉਹ ਵੀ ਖੁਸ਼ ਹੋ ਜਾਊਗਾ, ਕੋਈ ਗੱਲ ਨਹੀਂ।
ਅਜੇ ਥੋੜਾ ਮੁੰਡਾ ਮੰਨਦਾ ਨਹੀਂ ਪਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ ਫਿਰ ਸ਼ਮੀ, ਆ ਨਾ ਕੜਾ ਵਾ ਇੱਕ ਆ ਦੇ ਦੀ ਫਿਰ, ਮੇਚਾ ਬਣਾ ਲੈਣਗੇ ਫਿਰ ਮੇਰਾ ਆਪਣੇ ਘਰਦਿਆਂ ਨੂੰ।
ਭਾਜੀ, ਮੇਚਾ? ਅੱਛਾ ਅੱਛਾ, ਠੀਕ ਹੈ। ਚਲੋ ਭਾਜੀ, ਤੁਸੀਂ ਵਧੀਆ ਕੀਤਾ। ਇਹ ਕੜਾ ਮੈਂ ਭੂਆ ਜੀ ਤੇ ਚਾਚੀ ਜੀ ਨੂੰ ਦੇ ਦਿੰਨੀ ਆ, ਉਹ ਇਹਦੇ ਨਾਪ ਦਾ ਨਾ ਫਿਰ ਸਾਹਿਲ ਦਾ ਤਿਆਰ ਕਰ ਲੈਣਗੇ।
ਹੂੰ। ਸਾਹਿਲ ਦਾ? ਕਮਲੀਏ, ਆਹ ਤੇ ਮੇਰਾ ਕੜਾ ਵਾ, ਇਹ ਮੇਰਾ ਸਾਈਜ਼ ਆ।
ਤੁਹਾਡਾ ਕੜਾ?
ਹਾਂ।
ਮਤਲਬ?
ਮਤਲਬ ਤੈਨੂੰ ਕਿਹਾ ਨਹੀਂ ਵੀ ਮੇਰਾ ਹੱਥ ਵੀ ਪੀਲੇ ਕਰਨੇ ਆ। ਕੁੜੀਏ, ਇਹ ਦੋ ਰਿਸ਼ਤੇ ਬਣਦੇ ਆ, ਤੈਨੂੰ ਪਤਾ ਵੀ ਆ। ਇੱਕ ਤਾਂ ਮੈਂ ਪ੍ਰਾਹੁਣਾ ਵਾਂ ਇਸ ਘਰ ਦਾ ਤੇ ਦੂਜਾ ਮੈਂ ਵਿਚੋਲਾ ਵਾਂ।
ਚਲੋ ਭਾਜੀ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਦੇ ਦਿੰਨੀ ਆ ਤੇ।
ਦੇ ਦੀ, ਤੇ ਨਾਲ ਇਹ ਵੀ ਕਹਿ ਦੀਂ ਥੋੜਾ ਭਾਰਾ ਬਣਾ ਲਿਓ, ਰਿਸ਼ਤੇ ਦੋ ਦੋ ਬਣਦੇ ਜੇ।
ਠੀਕ ਹੈ ਭਾਜੀ, ਕੋਈ ਨਹੀਂ।
ਚਲੋ, ਹੋ ਤਿਆਰ ਫਿਰ, ਜਾ, ਜਾ ਕੇ ਕਹਿ ਉਹਨਾਂ ਨੂੰ। ਚੱਲ ਠੀਕ ਆ, ਤੂੰ ਜਾ ਨਾ ਫਿਰ, ਆ ਦੇ ਕੇ ਆ ਕੜੇ ਦਾ ਮੇਚਾ।
ਚਲੋ ਠੀਕ ਹੈ ਮੰਮੀ ਜੀ, ਫਿਰ ਮੈਂ ਇਹਨਾਂ ਨੂੰ ਨਾਲ ਲੈ ਕੇ ਤੇ ਦੇਵਾਂ ਘਰੇ ਮੇਚਾ, ਉਹ ਬਣਾਉਣ ਵਾਲੇ ਬਣਨਗੇ ਫਿਰ।
ਦੇਣਾ ਹੀ ਪੈਣਾ ਪੁੱਤ।
ਇਹਨਾਂ ਨੂੰ ਨਾਲ ਲੈ ਕੇ ਕਿਉਂ? ਇਹਨਾਂ ਨੂੰ ਵੀ ਨਾਲ ਲੈ ਕੇ ਜਾ।
ਮੰਮੀ, ਤੁਸੀਂ ਜਾਣਾ ਨਾਲ ਫਿਰ? ਤੇ ਚਲੋ ਫਿਰ।
ਪੁੱਤ, ਅਸੀਂ ਵੀ ਜਾਵਾਂਗੇ ਤੇ ਚੱਲ ਕੁੜੀ ਨੂੰ ਚੰਗੀ ਤਰ੍ਹਾਂ ਉਹ ਵੀ ਵੇਖ ਆਊਗੀ, ਅਸੀਂ ਵੀ ਵੇਖਾਂਗੇ, ਸਗਨ ਦੇ ਆਵਾਂਗੇ, ਪਿਆਰ ਦੇ ਆਵਾਂਗੇ।
ਏਦਾਂ ਨਾ ਕਹਿ। ਏਦਾਂ ਨਾ ਕਹਿ ਜਿੱਦਾਂ ਤੂੰ ਕਹਿਣ ਡਈ ਐ। ਤੂੰ ਕਹਿ, ਮੰਮੀ ਜੀ ਚੱਲੋ ਨਾਲ ਮੇਰੇ।
ਤੁਸੀਂ ਪਹਿਲਾਂ ਜਾਣਾ ਵਾ, ਮੈਂ ਬਾਅਦ ਚ ਜਾਣਾ ਵਾ। ਚੱਲ ਮੇਰੇ ਨਾਲ, ਅੱਗੇ ਲੱਗ ਕੇ ਤੁਰ।
ਚਲੋ ਦੀਦੀ, ਫਿਰ ਅਸੀਂ ਚੱਲੀਏ।
ਚਲੋ ਮੰਮੀ ਜੀ, ਹੋ ਤਿਆਰ।
ਚੱਲਦੇ ਆ।
ਚਲੋ।
ਆਪਾਂ ਸਾਰੇ ਹੀ ਹੋਣ ਆ, ਚਲੋ।
ਤਿਆਰ ਹੀ ਆ, ਚਲੋ ਇਸੇ ਤਰ੍ਹਾਂ। ਕੋਈ ਨਹੀਂ।
ਆਓ, ਤੂੰ ਪਾ ਲਾ ਸੂਟ ਬਦਲਣਾ, ਅਸੀਂ ਤੇ ਏਦਾਂ ਹੀ ਚੱਲ ਜਾਣਾ।
ਵੇਖ ਕਿੱਡੇ ਚਾਈਂ ਚਾਈਂ ਅੱਗੇ ਲਾ ਕੇ ਤੁਰੇ ਈ ਹੁਣ। ਵਿਮਲ ਪੁੱਤ, ਗੱਲ ਸੁਣ।
ਹਾਂਜੀ ਮੰਮੀ।
ਆਪਾਂ ਹੁਣ ਉਧਰ ਚੱਲੇ ਆ ਤੇ ਖਾਲੀ ਹੱਥ ਥੋੜੀ ਜਾਣਾ ਪੁੱਤ, ਕੁਛ ਲੈ ਲਈਏ, ਗੱਡੀ ਖਿਲਾਰ ਕੇ ਰਾਹ 'ਚ ਕੋਈ ਫਰੂਟ ਲੈ ਲਈਏ, ਕੋਈ ਡੱਬਾ ਡੁੱਬਾ ਲੈ ਲਈਏ।
ਮੰਮੀ ਜੀ, ਕੀ ਕਰਨੇ ਆ ਫਰੂਟ ਫਰਾਟ? ਤੁਸੀਂ ਇਦਾਂ ਕਰਿਓ, ਸਗਨ ਹੀ ਦੇ ਦਿਓ ਕੁੜੀ ਨੂੰ। ਜੇ ਕੁਛ ਹੋਣ ਡਿਆ ਵਾ, ਮਨ ਤੇ ਬਿਲਕੁਲ ਨਹੀਂ ਕਰਨ ਡਿਆ ਮੇਰਾ ਜਾਣ ਨੂੰ, ਪਰ ਕੀ ਕਰਾਂ, ਜਾਣਾ ਪੈਣਾ ਵਾ।
ਚੱਲ ਐਤਕੀਂ ਪੈਸੇ ਦੇ ਆਉਨੇ ਆ, ਜਦੋਂ ਪੱਕਾ ਹੋ ਜਾਊਗਾ ਨਾ ਸਗਨ ਵਾਰੀ, ਫਿਰ ਲੈ ਜਾਵਾਂਗੇ ਸਾਰਾ ਕੁਛ, ਠੀਕ ਹੈ?
ਪੱਕਾ ਮੰਮੀ, ਹੋਰ ਕੀ ਹੋਣਾ ਵਾ, ਸਾਰਾ ਕੁਝ ਤੇ ਹੋਣ ਤੇ ਡਿਆ
ਸਾਹਿਲ ਵੀ ਮੰਨ ਗਿਆ, ਖੁਸ਼ੀ ਖੁਸ਼ੀ ਜਾਵਾਂਗੇ ਉਧਰ ਤਾਂ ਨਾ, ਅਜੇ ਤੇ ਧੱਕੇ ਨਾਲ ਹੀ ਤੁਰੇ ਜਾਣ ਡਏ ਆ।
ਮੰਮੀ, ਉਹਨੇ ਵਿਚਾਰੇ ਨੇ ਕੀ ਖੁਸ਼ ਹੋਣਾ ਵਾ? ਉਹ ਤੇ ਹੁਣ ਜੋ ਆਪਾਂ ਕਵਾਂਗੇ, ਉਹਨੂੰ ਕਰਨਾ ਹੀ ਪੈਣਾ ਵਾ। ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ ਵਾ ਨਾ ਹੁਣ ਉਹਨੂੰ।
ਇਹ ਤੇ ਗੱਲ ਤੇਰੀ ਪੁੱਤ ਠੀਕ ਹੈ। ਕੋਈ ਨਹੀਂ, ਹੌਲੀ ਹੌਲੀ ਆਪਾਂ ਹੀ ਉਹਨੂੰ ਖੁਸ਼ ਕਰਨਾ ਵਾ, ਆਪਾਂ ਹੀ ਉਹਨੂੰ ਪਿਆਰ ਨਾਲ ਮਨਾਉਣਾ ਪੁੱਤ ਅਜੇ ਵੀ, ਠੀਕ ਹੈ ਨਾ? ਜੋ ਹੋਣਾ ਉਹ ਤੇ ਹੋ ਹੀ ਗਿਆ ਵਾ, ਕਰ ਹੀ ਆਇਆ ਤੇਰਾ ਘਰ ਵਾਲਾ। ਹੁਣ ਨਾ ਪਿੱਛੇ ਥੋੜੀ ਪਾਉਣਾ ਪੁੱਤ, ਜਾਣਾ ਹੀ ਪੈਣਾ ਨਾਲ ਉਹਦੇ।
ਜੋ ਕੁਛ ਵੀ ਹੋਣ ਡਿਆ ਵਾ ਨਾ, ਠੀਕ ਨਹੀਂ ਹੋਣ ਡਿਆ।
ਕੋਈ ਨਹੀਂ ਪੁੱਤ, ਸਭ ਠੀਕ ਹੋ ਜਾਊਗਾ, ਤੂੰ ਟੈਨਸ਼ਨ ਨਾ ਲਾ। ਹੁਣ ਜੋ ਹੋ ਗਿਆ, ਹੋ ਗਿਆ।
ਚੱਲ ਆ ਜਾਓ।
ਚਾਚੀ ਜੀ, ਆਹ ਲਓ ਪਾਣੀ, ਪਾਣੀ ਮੰਗਦੇ। ਕੀ ਗੱਲ, ਕੱਲ ਦੇ ਬੜੇ ਚੁੱਪ ਚੁੱਪ ਜੇ ਹੈਂ? ਅਜੇ ਵੀ ਨਾਰਾਜ਼ ਜੇ ਮੰਮੀ ਨਾਲ?
ਮੈਂ ਕਿਉਂ ਨਾਰਾਜ਼ ਹੋਣਾ? ਬੋਲਣ ਤੇ ਉਹ ਨਹੀਂ ਡਏ ਮੇਰੇ ਨਾਲ। ਮੈਂ ਦੋ ਤਿੰਨ ਵਾਰੀ ਬੁਲਾਇਆ ਉਹਨਾਂ ਨੂੰ, ਪਰ ਉਹ ਨਹੀਂ ਮੈਨੂੰ ਬੁਲਾਉਂਦੇ। ਉਹ ਕਹਿੰਦੇ, ਬਸ ਮੈਨੂੰ ਪਤਾ ਲੱਗ ਗਿਆ ਤੂੰ ਕਿੰਨੀ ਕੁ ਮੇਰੀ ਆਪਣੀ ਹੈਗੀ ਆ।
ਐਵੇਂ ਗੁੱਸੇ ਵਿੱਚ ਜੋ ਆਏ ਉਹੀ ਬੋਲੀ ਜਾਂਦੇ ਆ। ਹੁਣ ਗਏ ਜੇ ਕੱਲ ਸ਼ਾਮੀ ਪੇਕੇ ਚਲ ਗਏ ਆ ਨਾ, ਤੁਹਾਨੂੰ ਪਤਾ ਵਾ?
ਮੈਨੂੰ ਪਤਾ ਹੈ, ਕਹਿ ਕੇ ਤੇ ਇਹੋ ਗਏ ਨਾ ਕਿ ਮੈਂ ਨਾਰਾਜ਼ ਹੋ ਕੇ ਚੱਲੀ ਆ, ਪਰ ਮੈਨੂੰ ਪਤਾ ਹੈ, ਨਾਰਾਜ਼ ਹੋ ਕੇ ਨਹੀਂ ਗਏ। ਉਹ ਪਹਿਲਾਂ ਆਪਣੇ ਪੇਕਿਆਂ ਨੂੰ ਦੱਸਣ ਗਏ ਆ ਕਿ ਹੋ ਸਕਿਆ ਮੈਂ ਸਿਮਰਤ ਦਾ ਵਿਆਹ ਕਰ ਦੇਵਾਂ, ਤੁਸੀਂ ਆਪਣੀ ਤਿਆਰੀ ਕਰ ਛੱਡਿਓ। ਪੱਕੀ ਗੱਲ ਆ, ਮੈਂ ਵੀ ਇਹਨਾਂ ਨੂੰ ਜਾਣਦੀ ਹਾਂ।
ਇਹੋ ਹੀ ਗੱਲ ਹੈ ਚਾਚੀ ਜੀ, ਤਾਂ ਹੀ ਗਏ ਆ। ਕਹਿੰਦੇ ਮੈਂ ਜਾਣਾ ਵਾ, ਜੇ ਹੁਣ ਗੱਲ ਤੁਰੀ ਆ ਤੇ ਅੱਗੇ ਵੀ ਤੇ ਸੁਣਾ ਦੇਵਾਂ, ਕੋਈ ਤਿਆਰੀ ਰੱਖਣ ਥੋੜੀ ਬਹੁਤੀ। ਵਿਆਹ ਤੇ ਉਹਨਾਂ ਨੇ ਝਟਪਟ ਕਰ ਦੇਣਾ ਵਾ। ਤੇ ਕੱਲ ਦੇ ਗਏ ਆ ਤੇ ਮੈਂ ਕਿਹਾ ਸੀ ਆ ਜਿਓ, ਸੁਨਾ ਦੇ ਕੇ ਦੁਪਹਿਰ ਤੱਕ ਆ ਜਿਓ, ਤੇ ਸ਼ਾਮ ਹੋਣ ਨੂੰ ਆਈ ਆ, ਅਜੇ ਤੱਕ ਆਏ ਨਹੀਂ ਹੈਗੇ।
ਸੀਮਾ, ਤੂੰ ਮੈਨੂੰ ਇੱਕ ਗੱਲ ਦੱਸ, ਮੈਂ ਭਲਾ ਆਪਣੇ ਬੱਚਿਆਂ ਕੋਲੋਂ ਸੜਦੀ ਆ? ਮੈਨੂੰ ਭੈਣ ਜੀ ਕਹਿੰਦੇ ਤੂੰ ਕਿ ਸੜਦੀ ਆ ਕਿ ਮੇਰੀ ਕੁੜੀ ਦਾ ਵਿਆਹ ਉਸ ਘਰ ਹੁਣ ਲੱਗਾ ਹੁਣ, ਤੂੰ ਤਦ ਨਾ ਕਰਨ ਡਈ ਆ।
ਮੈਂ ਤੁਹਾਨੂੰ ਦੱਸਣ ਤੇ ਦਈ ਆ, ਗੁੱਸੇ ਵਿੱਚ ਆ ਨਾ ਤੇ ਤਾਂ ਬੋਲਦੇ ਆ। ਜਿੰਨਾ ਪਿਆਰ ਤੁਸੀਂ ਸਾਨੂੰ ਕੀਤਾ ਨਾ, ਇੰਨਾ ਤੁਸੀਂ ਸ਼ੰਮੀ ਨੂੰ ਨਹੀਂ ਕੀਤਾ ਹੈਗਾ। ਉਹਨਾਂ ਜਿੰਨਾ ਪਿਆਰ ਤੁਸੀਂ ਮੈਨੂੰ ਤੇ ਸਿਮਰਤ ਨੂੰ ਤੇ ਇਹਨਾਂ ਨੂੰ ਕਰਦੇ ਜੇ। ਐਵੇਂ ਹੀ ਉਹਦੇ ਕੋਲ ਸੜਦੀ ਤੇ ਉਹਦੇ ਕੋਲ ਸੜਦੀ, ਐਵੇਂ ਤੁਹਾਨੂੰ ਕਹੀ ਜਾਂਦੇ ਆ।
ਸੀਮਾ, ਮੈਂ ਤਾਂ ਤਦ ਗੱਲ ਕਰਨ ਡਈ ਸੀ, ਇਹ ਸ਼ੁਰੂ ਤੋਂ ਇੱਕ ਗੱਲ ਕਹਿੰਦੇ ਰਹੇ ਮੈਨੂੰ ਕਿ ਵੇਖ ਜਸਵੀਰ, ਆ ਸ਼ੰਮੀ ਨੂੰ ਮੈਂ ਥੋੜਾ ਬਹੁਤਾ ਜੋ ਦੇਣਾ ਸੀ ਦੇਤਾ, ਜੋ ਮੇਰੇ ਕੋਲ ਸਰਿਆ ਦੇਤਾ, ਲੇਕਿਨ ਮੈਂ ਸਿਮਰਤ ਦਾ ਵਿਆਹ ਉੱਥੇ ਕਰਨਾ ਜਿੱਥੇ ਮੈਂ ਇੱਕ ਸੂਈ ਨਹੀਂ ਦੇਣੀ, ਕਿਉਂਕਿ ਮੈਂ ਦਾਜ ਦੇ ਖਿਲਾਫ ਹੈਗੀ ਆ। ਅੱਜ ਸਾਰਾ ਕੁਝ।
ਪਹਿਲੋਂ ਇਹੋ ਹੀ ਚਾਚੀ ਜੀ ਕਹਿੰਦੇ ਸੀ, ਚਲੋ ਠੀਕ ਆ, ਜੇ ਇਹਨਾਂ ਦਾ ਵਿਚਾਰ ਹੈਗਾ ਵੀ ਸੀ ਵੀ ਮੈਂ ਦੇਣਾ ਵਾ, ਚਲੋ ਜੇ ਜਿੱਥੇ ਰਿਸ਼ਤਾ ਸ਼ੰਮੀ ਦਾ ਹੋਇਆ, ਜੇ ਸਿਮਰਤ ਦਾ ਉੱਥੇ ਨਾ ਹੁੰਦਾ ਤੇ ਜੋ ਮਰਜ਼ੀ ਦੇਈ ਜਾਂਦੇ, ਅਗਲੇ ਦੇ ਮਨ 'ਚ ਵੀ ਨਾ ਹੁੰਦਾ ਵੀ ਵੱਡੀ ਨੂੰ ਤਾਂ ਕੁਝ ਦਿੱਤਾ ਨਹੀਂ ਤੇ ਹੁਣ ਛੋਟੀ ਨੂੰ ਸਭ ਕੁਝ ਦੇਣ ਦੇ ਆ। ਉਸੇ ਘਰ ਦੀ ਤੇ ਕੁੜੀ ਹੈ ਇਹ ਵੀ ਧੀ।
ਸੀਮਾ, ਇਹ ਗੱਲ ਨਹੀਂ ਹੈਗੀ, ਮੈਂ ਉਹਨਾਂ ਦੀ ਧੰਨਵਾਦੀ ਆ ਜੋ ਕੁਝ ਉਹਨਾਂ ਨੇ ਸ਼ੰਮੀ ਦਾ ਕੀਤਾ, ਬਚਪਨ ਤੋਂ ਲੈ ਕੇ ਉਹਦੇ ਵਿਆਹ ਤੱਕ ਬਹੁਤ ਵਧੀਆ ਕੀਤਾ। ਕੋਈ ਸ਼ੰਮੀ ਨਾਲ ਮਾੜਾ ਨਹੀਂ ਕੀਤਾ। ਸਗੋਂ ਮੈਂ ਸ਼ੰਮੀ ਨਾਲ ਮਾੜਾ ਕਰਦੀ ਸੀ ਨਾ, ਉਹ ਗੁੱਸਾ ਕਰਦੇ ਹੁੰਦੇ ਸੀ, ਪਰ ਮੈਂ ਤਾਂ ਸਿਮਰਤ ਦਾ ਭਲਾ ਹੀ ਚਾਹਿਆ ਨਾ। ਆ ਦਾਜ ਦੇ ਕੇ ਫੇਰ ਕੁੜੀ ਵਿਆਹਣੀ ਉੱਥੇ, ਇਹ ਕੋਈ ਚੰਗੀ ਗੱਲ ਆ? ਅੱਜ ਆਪਾਂ ਉਹਨਾਂ ਦੀ ਮੰਗਾਂ ਸਾਰੀਆਂ ਪੂਰੀਆਂ ਕਰੀ ਜਾਣ ਡਏ, ਜੇ ਕੋਈ ਕੱਲ ਨੂੰ ਰੱਬ ਨਾ ਕਰੇ ਆਪਾਂ ਮੰਗ ਨਾ ਪੂਰੀ ਕਰ ਸਕੇ ਤੇ ਫੇਰ ਕੁੜੀ ਸਾਡੇ ਬੂਹੇ ਤੇ ਬਹਿ ਜਾਊਗੀ ਨਾ।
ਇਹੋ ਤੇ ਗੱਲ ਸਮਝਦੇ ਨਹੀਂ ਆ। ਪਹਿਲੋਂ ਤੇ ਇਹੋ ਹੀ ਰੋਲਾ ਪਾਇਆ ਸੀ, ਮੈਂ ਜਿੱਥੇ ਸਿਮਰਤ ਵਿਆਹੂੰਗੀ ਨਾ, ਮੈਂ ਉਹਨਾਂ ਨੂੰ ਦਾਜ ਨਹੀਂ ਦੇਣਾ, ਮੈਂ ਕੁੜੀ ਨੂੰ ਪੜ੍ਹਾ ਲਿਖਾ ਦਿੱਤਾ, ਇਹੋ ਹੀ ਦਾਜ ਹੈ ਇਹਦਾ। ਪਰ ਹੁਣ ਮੰਮੀ ਉਹ ਗੱਲ ਤੇ ਆਉਂਦੀ ਨਹੀਂ ਆ। ਜੇ ਕਹੀਏ ਤੇ ਤੁਹਾਡੇ ਨਾਲ ਵੀ ਲੜਾਈ ਤੇ ਸਾਡੇ ਨਾਲ ਵੀ ਲੜਾਈ। ਹੁਣ ਸਮਝਾਏ ਤੇ ਸਮਝਾਏ ਕੌਣ ਇਹਨਾਂ ਨੂੰ? ਪਰ ਉਹਨਾਂ ਦਾ ਬਸ ਦਿਮਾਗ ਵਿੱਚ ਇਹੋ ਹੀ ਆ ਵੀ ਇਹਨੂੰ ਮੈਂ ਸਭ ਕੁਝ ਦੇਣਾ। ਜੇ ਉਦਣ ਉਹਨਾਂ ਦਾ ਨਨਾਣ ਵੀ ਆਇਆ ਤਾਂ ਵੀ ਕਹਿੰਦੇ ਕੋਈ ਨਹੀਂ ਜੀ, ਜੋ ਤੁਸੀਂ ਕਹੋਗੇ ਮੈਂ ਉਹੀ ਕਰਾਂਗੀ। ਹੁਣ ਅਗਲਾ ਕੜੇ ਦੀ ਡਿਮਾਂਡ ਕਰੇਗਾ ਜਾਂ ਚੈਨ ਦੀ ਡਿਮਾਂਡ ਕਰੇਗਾ ਤੇ ਇਹ ਪੂਰੀ ਕਰਨਗੇ?
ਸੀਮਾ, ਇਹੋ ਤਾਂ ਮੈਂ ਕਹਿਣ ਡਈ ਸੀ ਉਹਨਾਂ ਨੂੰ ਕਿ ਉਹਦੇ ਜੀਜੇ ਦੀ ਗੱਲ ਵਿੱਚ ਹਾਂ ਵਿੱਚ ਹਾਂ ਨਾ ਮਿਲਾਓ, ਪਰ ਪਤਾ ਨਹੀਂ ਭੈਣ ਜੀ ਨੂੰ ਕੀ ਹੋ ਗਿਆ, ਹਰ ਗੱਲ ਵਿੱਚ ਹਾਂ ਮਿਲਾਈ ਜਾਣ ਡਏ। ਕੱਲ ਨੂੰ ਉਹ ਕਹਿ ਦੇਗਾ ਕਿ ਜਹਾਜ਼ ਖਰੀਦੋ ਤੇ ਖਰੀਦਾਂਗੇ ਆਪਾਂ ਜਹਾਜ਼?
ਤੇ ਚਾਚੀ ਜੀ, ਲੜਾਈ ਵੀ ਤੇ ਇਸੇ ਕਰਕੇ ਹੈ ਇਹਨਾਂ ਦੀ ਮੰਮੀ ਨਾਲ, ਪਰ ਉਹ ਤੇ ਕਿਸੇ ਦੀ ਗੱਲ ਸੁਣਦੇ ਨਹੀਂ ਨਾ। ਵੀ ਤੁਸੀਂ ਅੱਜ ਕੱਲ ਉਦਣ ਵੀ ਕਿਹਾ ਸੀ, ਸੋਚ ਲਓ ਮੰਮੀ, ਕਹਿੰਦੇ ਤੂੰ ਚੁੱਪ ਕਰ, ਉਹਨਾਂ ਦੇ ਸਾਹਮਣੇ ਕਹਿੰਦੇ। ਹੁਣ ਆਪਾਂ ਕਰੀਏ ਤੇ ਕਰੀਏ ਕੀ? ਹੁਣ ਜੋ ਇਹ ਕਰਨਗੇ ਸਾਨੂੰ ਮਗਰ ਲੱਗਣਾ ਪੈਣਾ ਵਾ, ਕਰਨਾ ਪੈਣਾ ਵਾ।
ਵੇਖ ਸੀਮਾ, ਮੇਰੀ ਰਾਤੀ ਸ਼ੰਮੀ ਨਾਲ ਗੱਲ ਹੋਈ ਸੀ ਕਿੰਨੀ ਦੇਰ, ਬੜਾ ਰੋਣ ਡਈ ਉਹ। ਉਹ ਦੱਸਣ ਡਈ ਆ ਕਿ ਸਾਹਿਲ ਹਜੇ ਤੱਕ ਨਹੀਂ ਮੰਨਿਆ। ਸਗੋਂ ਸ਼ੰਮੀ ਨੇ ਆ ਸਿਮਰਤ ਕਰਕੇ ਨਾ ਸਾਹਿਲ ਦੇ ਮੂੰਹ ਤੇ ਚਪੇੜ ਵੀ ਮਾਰਤੀ ਉਹ।
ਹਾਏ ਰੱਬਾ, ਸਾਹਿਲ ਜੇ ਮੰਨਿਆ ਨਹੀਂ ਤੇ ਉਹਦਾ ਜੀਜਾ ਤੇ ਸ਼ੰਮੀ ਦਾ ਘਰ ਵਾਲਾ ਕੀ ਕਰਨ ਆਇਆ ਸੀ ਇੱਥੇ?
ਇਸ ਗੱਲ ਦਾ ਮੈਨੂੰ ਨਹੀਂ ਪਤਾ। ਜਿੰਨਾ ਚਿਰ ਵੇਖ ਭੈਣੇ ਉਹਦੀ ਸੱਸ ਨਹੀਂ ਨਾ ਆ ਕੇ ਕਹਿੰਦੀ ਸ਼ੰਮੀ ਦੀ ਕਿ ਮੈਨੂੰ ਇਹ ਰਿਸ਼ਤਾ ਮਨਜ਼ੂਰ ਆ, ਸਾਨੂੰ ਇਹ ਕੰਮ ਤੇ ਕਰਨਾ ਹੀ ਨਹੀਂ ਚਾਹੀਦਾ। ਭੈਣ ਜੀ ਕਿਉਂ ਚਲੇ ਗਏ ਆਪਣੇ ਪੇਕਿਆਂ ਨੂੰ ਕਹਿਣ ਵਾਸਤੇ?
ਵਾਕਈ ਚਾਚੀ ਜੀ, ਤੁਹਾਡੀ ਗੱਲ ਤੇ ਸਹੀ ਆ। ਅਜੇ ਤੱਕ ਉਹਦੀ ਸੱਸ ਤੇ ਇੱਥੇ ਆਈ ਨਹੀਂ, ਜਾਂ ਤੇ ਉਹ ਵੀ ਆਂਦੇ, ਕਹਿੰਦੇ ਵੀ ਚਲੋ ਬੱਚਿਆਂ ਦੀ ਜੋ ਮਰਜ਼ੀ ਆਪਾਂ ਕਰ ਦਿੰਨੇ ਰਿਸ਼ਤਾ। ਪਰ ਮੰਮੀ ਨੇ ਤੇ ਇੰਨਾ ਸੋਚਿਆ ਵੀ ਨਹੀਂ, ਬਸ ਇਹੋ ਹੀ ਕਹਿੰਦੇ ਆ ਕੁੜੀ ਮੇਰੀ ਕੁਛ ਕਰ ਨਾ ਲਏ, ਬਸ ਇਹਦਾ ਵਿਆਹ ਸਾਹਿਲ ਨਾਲ ਕਰ ਦੇਵਾਂ ਜੇ ਇਹਨੂੰ ਪਸੰਦ ਆ।
ਪਰ ਤੂੰ ਇਹ ਦੱਸ ਕਿ ਜ਼ਬਰਦਸਤੀ ਰਿਸ਼ਤੇ ਨਿਭਦੇ ਹੁੰਦੇ? ਜੇ ਬੱਚਿਆਂ ਦਾ ਵਿਆਹ ਆਪਾਂ ਜ਼ਬਰਦਸਤੀ ਕਰ ਵੀ ਦਿੰਨੇ ਆ ਤੇ ਖੁਸ਼ ਹੀ ਨਾ ਰਹੇ ਤੇ ਫੇਰ ਸਗੋਂ ਆਪਾਂ ਜ਼ਿਆਦਾ ਦੁਖੀ ਹੋ ਜਾਵਾਂਗੇ।
ਉਹੀ ਨਾ, ਕੱਲ ਨੂੰ ਇੱਕ ਦੂਜੇ ਨੂੰ ਬੁਲਾਉਣਗੇ ਨਹੀਂ ਤਾਂ ਫੇਰ ਸਗੋਂ ਹੀ ਦੁਖੀ।
ਪਰ ਪਤਾ ਨਹੀਂ ਮੈਨੂੰ ਸਿਮਰਤ ਦੇ ਦਿਮਾਗ ਵਿੱਚ ਕੀ ਚੱਲਣ ਡਿਆ। ਸਿਮਰਤ, ਇੱਧਰ ਆ, ਮੇਰੀ ਗੱਲ ਸੁਣ, ਇੱਧਰ ਆ ਪੁੱਤਰ, ਆ ਜਾ ਆ ਜਾ। ਸਿਮਰਤ, ਮੈਂ ਤੈਨੂੰ ਕੱਲ ਵੀ ਬੁਲਾਇਆ ਸੀ, ਤੈਨੂੰ ਇੰਨੀਆਂ ਆਵਾਜ਼ਾਂ ਮਾਰੀਆਂ, ਤੂੰ ਆਈ ਕਿਉਂ ਨਹੀਂ?
ਹਾਂਜੀ, ਦੱਸੋ।
ਪੁੱਤ, ਅੱਗੇ ਤੂੰ ਚਾਚੀ ਤੋਂ ਬਿਨਾਂ ਰਹਿੰਦੀ ਨਹੀਂ ਸੀ ਹੁੰਦੀ ਤੇ ਹੁਣ ਤੂੰ ਚਾਚੀ ਨੂੰ ਬੁਲਾਉਂਦੀ ਨਹੀਂ ਪਈ। ਤੇਰੀ ਜਿਸ ਤਰ੍ਹਾਂ ਮੰਮੀ ਕਹਿਣ ਡਈ ਆ, ਤੂੰ ਉਤਰਾ ਹੀ ਕਰਨ ਡਈ ਆ। ਜੇ ਕਿਸੇ ਵਕਤ ਤੇਰੀ ਮੰਮੀ ਲੜ ਵੀ ਪੈਂਦੀ ਸੀ ਮੇਰੇ ਨਾਲ ਤੇ ਤੂੰ ਆਪਣੀ ਮੰਮੀ ਦੀ ਗਲਤੀ ਕੱਢਦੀ ਹੁੰਦੀ ਸੀ, ਤੇ ਹੁਣ ਤੂੰ ਗੱਲ ਹੀ ਨਹੀਂ ਕਰਦੀ ਮੇਰੇ ਨਾਲ।
ਚਾਚੀ ਜੀ, ਅੱਗੇ ਗੱਲ ਹੋਰ ਸੀ, ਹੁਣ ਤੁਹਾਨੂੰ ਵੀ ਪਤਾ ਇਸ ਘਰ 'ਚ ਕੀ ਹੋਣ ਡਿਆ।
ਪੁੱਤ,
ਤੇਰੀ ਥੋੜੀ ਨਾਰਾਜ਼ਗੀ ਆ, ਵੱਡਿਆਂ ਦੀ ਨਾਰਾਜ਼ਗੀ ਹੁੰਦੀ, ਬੱਚੇ ਦੀ ਨਾਰਾਜ਼ਗੀ ਕਰਦੇ ਹੁੰਦੇ।
ਅੱਛਾ ਮੇਰੀ ਗੱਲ ਸੁਣ, ਤੂੰ ਸਾਰੀ ਗੱਲ ਮੇਰੇ ਨਾਲ ਕਰ ਲੈਨੀ ਆ, ਹੁਣ ਤੇਰੀ ਮੰਮੀ ਵੀ ਨਹੀਂ ਹੈਗੀ, ਮੈਨੂੰ ਸੱਚੋ ਸੱਚ ਦੱਸ, ਆ ਜੋ ਘਰ ਵਿੱਚ ਗੱਲ ਚੱਲਣ ਡਈ ਸਾਹਿਲ ਬਾਰੇ, ਕੀ ਇਹ ਸਹੀ ਆ? ਕਿਤੇ ਤੂੰ ਝੂਠ ਤੇ ਨਹੀਂ?
ਮੈਨੂੰ ਕੀ ਲੋੜ ਪਈ ਚਾਚੀ ਝੂਠ ਮਾਰਨ ਦੀ? ਮੈਨੂੰ ਕੁਝ ਮਿਲੂਗਾ ਝੂਠ ਮਾਰ ਕੇ? ਨਾਲੇ ਉਹ ਜੇ ਮੰਨਦਾ ਤੇ ਮੈਂ ਕਹਿੰਨੀ ਆ।
ਕਿਸ ਤਰ੍ਹਾਂ ਦੀ ਗੱਲ ਕਰਨ ਡਈ? ਮੇਰੀ ਰਾਤੀ ਸ਼ੰਮੀ ਨਾਲ ਗੱਲ ਹੋਣ ਡਈ ਸੀ, ਮੈਂ ਦੱਸਣ ਡਈ ਤੇਰੀ ਭਾਬੀ ਨੂੰ, ਸ਼ੰਮੀ ਕਹਿੰਦੀ ਸਾਹਿਲ ਅਜੇ ਤੱਕ ਮੰਨਿਆ ਨਹੀਂ ਹੈਗਾ, ਉਹ ਕਹਿੰਦਾ ਇਹ ਜ਼ਬਰਦਸਤੀ ਮੇਰੇ ਗੱਲ ਪੈਣ ਡਈ ਆ।
ਓਹੋ ਚਾਚੀ ਜੀ, ਸ਼ੰਮੀ ਜੀ ਨੂੰ ਕਿਉਂ ਪੁੱਛਦੇ ਤੁਸੀਂ? ਮੈਨੂੰ ਪੁੱਛੋ ਹਾਂ। ਆ ਹੁਣੇ ਮੈਂ ਤੁਹਾਡੀ ਸਾਹਿਲ ਨਾਲ ਗੱਲ ਕਰਵਾਵਾਂ, ਹੁਣੇ ਮੇਰੇ ਨਾਲ ਹੁਣੇ ਗੱਲ ਕੀਤੀ ਉਹਨਾਂ, ਤੁਹਾਨੂੰ ਨਾਲ ਵਿਖਾਵਾਂ ਹੁਣੇ?
ਨਹੀਂ, ਆਪਾਂ ਨਹੀਂ ਵੇਖਣਾ। ਹੋ ਗਈ ਆ ਨਾ ਤੇਰੀ ਸਾਹਿਲ ਨਾਲ ਗੱਲ? ਉਹ ਤੇ ਤੇਰੇ ਨਾਲ ਗੱਲ ਕਰਦੇ ਪਏ, ਤੂੰ ਉਹਨਾਂ ਨੂੰ ਦੱਸ। ਪਰ ਉਹ ਸ਼ੰਮੀ ਜੋ ਕਹਿੰਦੀ ਉਹ ਗਲਤ ਕਹਿੰਦੀ ਕਿ ਤੂੰ ਗਲਤ ਕਹਿੰਦੀ ਆ?
ਸ਼ੰਮੀ ਕਿਉਂ ਗਲਤ ਕਹੇਗੀ, ਮੈਨੂੰ ਦੱਸ ਨਾ, ਸ਼ੰਮੀ ਕਿਉਂ ਗਲਤ ਕਹੇਗੀ?
ਆਏ ਹਾਏ ਚਾਚੀ ਜੀ, ਤੁਹਾਨੂੰ ਕਿੰਨੀ ਕੁ ਵਾਰ ਦੱਸਾਂ, ਜਦੋਂ ਮੇਰੀ ਮੰਮੀ ਮੰਨ ਗਈ ਤੁਹਾਨੂੰ ਕੀ ਪ੍ਰੋਬਲਮ ਆ? ਜਦੋਂ ਸ਼ੰਮੀ ਜੀ ਨੂੰ ਵੇਖਣਾ ਸੀ ਉਦੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਹੁਣ ਤੁਹਾਨੂੰ ਮੇਰੇ ਨਾਲ ਕੀ ਪ੍ਰੋਬਲਮ ਆ?
ਹੈ, ਕਿਸ ਤਰ੍ਹਾਂ ਦੀ ਗੱਲ ਕਰਨ ਡਈ? ਉਹ ਆਪਣੀ ਮਾਂ ਵਾਲੀ ਗੱਲਾਂ ਕਰਨ ਡਈ ਆ।
ਚਾਚੀ ਜੀ, ਦੁਬਾਰਾ ਕਿਉਂ ਕਿ ਸਾਹਿਲ ਮੰਨਣ ਨਹੀਂ ਦਿਆ? ਸਿਮਰਤ, ਸਾਹਿਲ ਨਹੀਂ ਮੰਨਦਾ ਪਿਆ ਜੇ?
ਆਹੋ, ਮੈਨੂੰ ਸ਼ੰਮੀ ਨੇ ਮੇਰੇ ਨਾਲ ਗੱਲ ਕੀਤੀ ਆ, ਕਹਿੰਦੀ ਸਾਹਿਲ ਨਹੀਂ ਮੰਨਣ ਡਿਆ, ਇਹਦੇ ਵੱਲੋਂ ਹੀ ਕਹਿਣ ਡਈ ਮੰਨਣ ਡਿਆ।
ਤੁਹਾਨੂੰ ਨਹੀਂ ਯਕੀਨ ਹੁੰਦਾ ਨਾ, ਆਹ ਵੇਖੋ ਵੀਰ ਜੀ, ਹੁਣੇ ਮੈਂ ਤੁਹਾਨੂੰ ਫੋਨ ਵਿਖਾਉਣੀ ਹੁਣ, ਉਹਨੇ ਮੇਰੇ ਨਾਲ ਗੱਲ ਕੀਤੀ ਜੇ, ਆਹ ਵੇਖੋ।
ਤੇਰਾ ਦਿਮਾਗ ਖਰਾਬ ਹੋਇਆ? ਇੱਥੇ ਰੱਖ ਫੋਨ। ਉਹਨਾਂ ਨੇ ਕੀ ਵੇਖ ਕੇ ਕਰਨਾ ਵਾ? ਭਰਾਵਾਂ ਨੂੰ ਇੰਜ ਵਿਖਾਈਦਾ ਹੁੰਦਾ ਫੋਨ?
ਤੇ ਜਦੋਂ ਤੁਸੀਂ ਯਕੀਨ ਹੀ ਨਹੀਂ ਕਰਦੇ ਫਿਰ ਤੇ ਮੈਂ ਕੁਝ ਨਾ ਕੁਝ ਕਰੂੰਗੀ।
ਮੇਰੀ ਗੱਲ ਸੁਣ, ਜੇ ਉਧਰੋਂ ਫੋਨ ਆਇਆ, ਸ਼ੰਮੀ ਦੇ ਫੋਨ ਆਇਆ ਨਾ, ਤੁਸੀਂ ਹੁਣੇ ਕਹਿੰਦੇ ਤੇ ਸ਼ੰਮੀ ਨੇ ਝੂਠ ਥੋੜਾ ਬੋਲਣਾ ਵਾ। ਜੇ ਤੁਹਾਡੀ ਨਿਭੀ ਨਹੀਂ ਤੇ ਕੀ ਕਰੋਗੇ ਕੀ?
ਮੇਰੀ ਗੱਲ ਸੁਣ। ਲੱਕੀ, ਉਹ ਗੱਲ ਨਹੀਂ, ਲੱਕੀ, ਉਹ ਗੱਲ ਨਹੀਂ ਹੈਗੀ। ਗੱਲ ਸਮਝਣ ਦੀ ਕੋਸ਼ਿਸ਼ ਕਰ। ਜੇ ਉਧਰ ਸਾਰੇ ਜਾਣੇ ਮੰਨ ਗਏ ਹੁੰਦੇ ਤੇ ਅੱਜ ਪੂਰਾ ਪਰਿਵਾਰ ਨਾ ਆਂਦਾ?
ਮੇਨ ਤੇ ਉਹਦੀ ਸੱਸ ਆਉਣੀ ਚਾਹੀਦੀ ਵਿੱਚ ਸ਼ੰਮੀ ਦੀ, ਫੇਰ ਆਪਾਂ ਮੰਨਦੇ ਆ ਵੀ ਰਿਸ਼ਤਾ ਪੱਕਾ ਵਾ। ਉਹ ਵੀ ਸਾਹਿਲ ਵੀ ਮੰਨਦਾ ਤੇ ਉਹਦੀ ਮੰਮੀ ਵੀ ਮੰਨਦੇ ਆ।
ਤੁਸੀਂ ਸੱਸ ਵੱਲ ਕਿਉਂ ਜਾਂਦੇ ਜੇ? ਉਹਨਾਂ ਜੀਜਾ ਜੀ ਆਏ ਤੇ ਹੈਗੇ ਹੀ ਵੇਖਣ, ਜਦੋਂ ਉਹ ਮੰਨ ਗਏ ਤੇ ਆਪੇ ਮੰਨ ਹੀ ਜਾਣਾ ਬਾਕੀਆਂ ਨੇ ਵੀ।
ਲੈ। ਲੈ, ਤੇਰਾ ਦਿਮਾਗ ਖਰਾਬ ਹੋ ਗਿਆ? ਤੂੰ ਸਮਝਦੀ ਕਿਉਂ ਨਹੀਂ ਗੱਲ? ਜਦੋਂ ਤੂੰ ਜਾਏਂਗੀ ਤੇ ਉਹ ਕੀ ਸਾਹਿਲ ਜਿਹੜਾ ਆਪਣੀ ਮਾਂ ਨੂੰ ਘਰੋਂ ਬਾਹਰ ਕੱਢ ਦੇਗਾ?
ਜੀਜਾ ਜੀ ਨੂੰ ਤਾਂ ਕੀ ਪਤਾ ਰਣਜੀਤ ਭਾਜੀ ਨੇ ਲੈਂਦਾ ਹੋਏ ਨਾਲ ਪਿਆਓ ਚੱਲੀਏ।
ਉਹ ਸਾਹਿਲ ਨੇ ਵੀ ਉਹਨਾਂ ਨੂੰ ਕਿਹਾ ਸੀ ਤਦ ਹੀ ਉਹ ਆਏ ਆ।
ਸਿਮਰਤ, ਗੱਲ ਸਮਝਣ ਦੀ ਕੋਸ਼ਿਸ਼ ਕਰ, ਕਹਿਣ ਕੀ ਦੇ ਆ।
ਮੈਂ ਸਮਝਦੀ ਆ।
ਤੂੰ ਤੇ ਉਹਨਾਂ ਦੀ ਸੁਣਨ ਹੀ ਨਹੀਂ ਦਈ, ਤੂੰ ਤੇ ਆਪਣੀ ਮਾਰੀ ਜਾਂਦੀ ਹੈ।
ਇੱਕ ਮਿੰਟ, ਬਾਹਰ ਬੈਲ ਵੱਜੀ, ਵੇਖੋ।
ਨਹੀਂ, ਉਹਨਾਂ ਨੂੰ ਕਿਹਾ ਹੀ ਆ ਜਾਓ ਸ਼ਾਮ।
ਜਾ ਵੇਖੋ ਜਾ ਕੇ। ਸਿਮਰਤ, ਹਜੇ ਵੀ ਵੇਲਾ ਈ, ਜੋ ਸਹੀ ਗੱਲ ਹੈ ਨਾ ਉਹ ਮੈਨੂੰ ਦੱਸ ਦੇ, ਬਚ ਜਾਏਗੀ ਪੁੱਤ ਤੂੰ।
ਮੈਂ ਚਾਚੀ ਜੀ ਬਚੀ ਆ, ਤੁਸੀਂ ਆਪਣਾ ਸੋਚੋ, ਮੇਰੇ ਬਾਰੇ ਨਾ ਸੋਚਣ ਦੀ ਲੋੜ ਨਹੀਂ, ਮੇਰੀ ਮੰਮੀ ਹੈਗੀ ਮੇਰਾ ਸੋਚਣ ਲਈ।
ਇਹਨੇ ਧਾਨ ਲਿਆ ਵਾ, ਜੋ ਮੰਮੀ ਨੇ ਕਹਿ ਦਿੱਤਾ ਨਾ ਉਹੀ ਹੋਣਾ ਵਾ, ਤੇ ਜੋ ਇਹਨੇ ਕਹਿ ਦਿੱਤਾ ਮੰਮੀ ਕਹਿੰਦੀ ਉਹੀ ਕਰਨਾ ਵਾ। ਆ ਕੌਣ ਆ ਗਿਆ? ਸ਼ੰਮੀ।
ਸ਼ੰਮੀ।